ਸਤਿ ਸ਼੍ਰੀ ਅਕਾਲ, ਆਦਾਬ ਜੀ। ਭਾਵੇਂ ਜਿਹੜਾ ਸ਼ੇਅਰ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਉਹਦਾ ਸਿੱਧਾ ਸਬੰਧ ਇਮੀਗ੍ਰੇਸ਼ਨ ਇੰਡਸਟਰੀ ਦੇ ਨਾਲ ਨਹੀਂ ਹੈ, ਪਰ ਮੈਂ ਥੋੜ੍ਹਾ ਇਹਨੂੰ ਜੋੜਨਾ ਚਾਹੂੰਗਾ। ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਮੇਰੇ ਦਾਦੇ ਵਾਂਗਰ ਪੱਤਰ ਟਾਵਾਂ ਟਾਵਾਂ। ਮੈਂ ਦਰਖਤਾਂ ਦੀ ਗੱਲ ਇਸ ਕਰਕੇ ਕੀਤੀ ਹੈ ਕਿ ਦਰਖਤਾਂ ਦਾ ਸਿੱਧਾ ਸਬੰਧ ਕਿਤੇ ਨਾ ਕਿਤੇ ਮੌਸਮ ਦੇ ਨਾਲ ਹੈ ਔਰ ਮੌਸਮ ਦਾ ਸਬੰਧ ਕਿਤੇ ਨਾ ਕਿਤੇ ਸਾਡੀ ਪੰਜਾਬ ਦੀ ਇਮੀਗ੍ਰੇਸ਼ਨ ਇੰਡਸਟਰੀ ਦੇ ਨਾਲ ਹੈ। ਜੋ ਵਿਕਦਾ ਉਹ ਕੱਢ ਲਿਆ ਜਾਂਦਾ। ਗਰਮੀ ਆਈ, ਨਿੰਬੂ ਸ਼ਿਕੰਜਵੀ ਕੱਢ ਲਈ, ਸਰਦੀ ਆਈ, ਚਾਹ ਤੇ ਅੰਡਿਆਂ ਦੀ ਰੇਹੜੀ ਲਾ ਲਈ। ਇਹ ਪ੍ਰਵਿਰਤੀ ਪੰਜਾਬ ਦੇ ਵਿੱਚ ਪਿਛਲੇ 20 ਸਾਲ ਤੋਂ ਚੱਲਦੀ ਆ ਰਹੀ ਹੈ, ਪਰ ਜਦੋਂ ਇਹਨੂੰ ਅਸੀਂ ਹੁਣ ਪਿਛਲੇ 3-4 ਸਾਲ ਤੋਂ ਕੁਝ ਖਾਸ ਕੰਪਨੀਆਂ ਦੇ ਨਾਲ ਜੋੜ ਕੇ ਦੇਖਾਂਗੇ ਤਾਂ ਸਪੈਸ਼ਲਾਈਜੇਸ਼ਨ ਦਾ ਦੌਰ ਸ਼ੁਰੂ ਹੋਇਆ। ਬਹੁਤ ਸਾਰੇ ਲੋਕਾਂ ਨੇ ਆਪਣੇ ਆਪ ਨੂੰ ਪੰਜਾਬ ਤੋਂ ਹਟਾ ਕੇ ਵਿਦੇਸ਼ਾਂ ਦੇ ਵਿੱਚ ਸੈਟਲ ਕਰਕੇ ਉੱਥੋਂ ਦੀਆਂ ਨੀਤੀਆਂ ਨੂੰ ਇੱਥੇ ਤੱਕ ਲੈ ਕੇ ਆਂਦਾ ਔਰ ਲੋਕਾਂ ਨੂੰ ਵਾਕਈ ਇੱਕ ਜਿਹੜੀ ਦੀਵਾਰ ਸੀ ਉਹ ਤੋੜ ਕੇ ਉਸ ਸੈਮੀਨਾਰਾਂ ਦੇ ਰਾਹੀਂ ਜਾਂ ਆਪਣੀ ਸਪੀਚ ਦੇ ਰਾਹੀਂ ਜਾਂ ਆਪਣੀ ਗੱਲਬਾਤ ਰਾਹੀਂ ਲੋਕਾਂ ਨੂੰ ਦੱਸਣੀ ਸ਼ੁਰੂ ਕੀਤੀ ਹੈ। ਸੋ ਮੌਸਮ ਜਿਹੜਾ ਹੈਗਾ ਹਮੇਸ਼ਾ ਹੀ ਬਦਲਦਾ ਰਹਿੰਦਾ। ਇਸ ਇੰਡਸਟਰੀ ਦੇ ਵਿੱਚ ਬਦਲਾਅ ਵੀ ਜ਼ਰੂਰੀ ਹੈ, ਪਰ ਇਸ ਕਿਸਮ ਦਾ ਬਦਲਾਅ ਕੋਈ ਜ਼ਰੂਰੀ ਨਹੀਂ ਕਿ 6 ਮਹੀਨੇ ਬਾਅਦ ਦੁਕਾਨਦਾਰੀ ਬਦਲੇ, ਰੰਗ ਬਦਲਣ, ਬੋਰਡ ਦੇ ਸ਼ਬਦ ਬਦਲਣ। ਅੱਜ ਦਾ ਸਾਡਾ ਜਿਹੜਾ ਮੁੱਦਾ ਹੈਗਾ ਉਹ ਉਹਨਾਂ ਸਟੂਡੈਂਟਸ ਲਈ ਹੈ ਜਿਹੜੇ ਕੈਨੇਡਾ ਜਾਣ ਦੇ ਚਾਹਵਾਨ ਨੇ। ਸਵਾਲ ਪਰਸੈਂਟੇਜ ਦਾ ਜਾਂ ਸਵਾਲ ਕਿਸੇ ਬੈਂਡ ਦਾ ਨਹੀਂ, ਉਹਨਾਂ ਦੀ ਇੱਛਾ ਸ਼ਕਤੀ ਹੈ ਕਿ ਮੈਂ ਕੈਨੇਡਾ ਜਾਣਾ। ਸੋ ਉਹਨਾਂ ਨੂੰ ਬਹੁਤ ਵੱਡੇ ਪੱਧਰ 'ਤੇ ਗੁੰਮਰਾਹ ਕੀਤਾ ਜਾਂਦਾ ਹੈ। ਮੁੱਦੇ ਜਿਹੜੇ ਅਸੀਂ ਪਿਛਲੇ ਵਾਰ ਡਿਸਕਸ ਕੀਤੇ ਸੀ, SDS SPP ਤੋਂ ਸ਼ੁਰੂ ਹੋਇਆ, SDS, non SDS, ਚਾਰ ਮੁੱਦੇ ਤੁਹਾਡੇ ਲਈ ਛੱਡ ਕੇ ਗਏ ਸੀ ਕਿ ਤੁਹਾਡੀ ਜਿਹੜੀ ਚੰਗੀ ਭਲੀ ਪ੍ਰੋਫਾਈਲ ਹੈ 6 ਬੈਂਡ ਈਚ, 6.5 ਜਾਂ 7, ਕਿਉਂ ਰਿਫਿਊਜ਼ ਹੋ ਜਾਂਦੀ ਹੈ, ਕਿਉਂ ਤੁਹਾਨੂੰ ਦੁਬਾਰਾ ਵੀਜ਼ਾ ਲੈਣਾ ਪੈਂਦਾ ਹੈ, ਕਿਉਂ ਲੜਾਈ ਕਰਨੀ ਪੈਂਦੀ ਹੈ ਵੀਜ਼ੇ ਲਈ, ਪਹਿਲੀ ਵਾਰ ਵੀਜ਼ਾ ਕਿਉਂ ਨਹੀਂ ਆਉਂਦਾ। ਕਿਊਬਿਕ ਦੀ ਭੇਡ ਚਾਲ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੈ। ਭੇਡ ਚਾਲ ਸ਼ਬਦ ਮੈਂ ਇਸ ਕਰਕੇ ਯੂਜ਼ ਕੀਤਾ ਹੈ ਕਿ ਐਕਚੁਅਲ ਫੈਕਟ ਪਤਾ ਹੀ ਨਹੀਂ ਕਿਸੇ ਨੂੰ ਕਿ ਕਿਊਬਿਕ ਕਿਉਂ ਜਾਣਾ ਚਾਹੀਦਾ। ਤੀਸਰਾ, ਪਿਛਲੇ ਵਾਰ ਤੁਹਾਡੇ ਲਈ ਸਿਸਟਮ ਛੱਡਿਆ ਸੀ ਕਿ ਪੰਜਾਬ ਦੇ ਵਿੱਚ ਪੈਕੇਜ ਨਾਮ ਦੇ ਸਿਸਟਮ ਖੁੱਲ੍ਹੇਆਮ ਚੱਲਦੇ ਨੇ, ਕਾਲਜ ਇਸ ਪ੍ਰਤੀ ਆਪਣਾ ਜਿਹੜਾ ਰਿਐਕਸ਼ਨ ਉਹ ਕੀ ਰੱਖਦੇ ਨੇ, ਇਹਦੇ ਬਾਰੇ ਵੀ ਚਰਚਾ ਕਰਾਂਗੇ। ਤੀਸਰਾ, ਪ੍ਰੋਵਿੰਸ ਦਾ ਮੁੱਦਾ ਬਹੁਤ ਵੱਡਾ ਹੈ ਪੰਜਾਬ ਦੇ ਵਿੱਚ ਕਿ ਮੈਂ ਫਲਾਣੀ ਪ੍ਰੋਵਿੰਸ ਜਾਣਾ ਹੈਗਾ, ਕੰਸਲਟੈਂਟ ਵੱਲੋਂ ਕਿਹਾ ਜਾਂਦਾ ਫਲਾਣੀ 'ਚ ਚਲੇ ਜਾ, ਜਲਦੀ PR ਹੋ ਜੂਗੀ। ਇਹਨਾਂ ਦੇ ਪਿੱਛੇ ਰਿਐਲਿਟੀ ਕੀ ਹੈ, ਇਹਦੇ ਬਾਰੇ ਵੀ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਜ਼ਾ ਐਕਸਪਰਟ ਔਰ ਕੈਨੇਡਾ ਤੋਂ ਖਾਸ ਤੌਰ ਤੇ ਬਤੌਰ ਇੰਸਟੀਟਿਊਸ਼ਨ ਨੂੰ ਰਨ ਕਰ ਰਹੇ ਔਰ ਖਾਸ ਤੌਰ ਤੇ ਤੁਹਾਡੀਆਂ ਸਮੱਸਿਆਵਾਂ ਨੂੰ ਸਮਝ ਰਹੇ ਗੁਰਿੰਦਰ ਭੱਟੀ ਜੀ ਸਾਡੇ ਨਾਲ ਇਸ ਮੰਚ ਤੇ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
Thank you very much Ranbir. Des Pardes ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਨਾਲ ਹੀ ਰੋਹਿਤ ਜੀ ਜੋ ਕਿ ਵੀਜ਼ਾ ਐਕਸਪਰਟ ਨੇ, ESS ਦਾ ਚਿਹਰਾ ਮੋਹਰਾ ਇਸ ਵਕਤ ਪੰਜਾਬ ਦੇ ਵਿੱਚ ਬੱਚਿਆਂ ਨੂੰ ਡੀਲ ਕਰਦੇ ਨੇ, ਉਹ ਵੀ ਸਾਡੇ ਨਾਲ ਇਸ ਮੰਚ ਤੇ ਨੇ। ਬਹੁਤ ਬਹੁਤ ਸਵਾਗਤ ਤੁਹਾਡਾ।
Thank you very much ਜੀ। ਸਾਡੇ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਤੇ ESS ਦੀ ਟੀਮ ਵੱਲੋਂ ਪਿਆਰ ਭਰਿਆ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਉਹਨਾਂ ਹੁਸ਼ਿਆਰ ਬੱਚਿਆਂ ਦੀ ਤਰੱਦਦ ਕਰਨ ਵਾਲੇ ਬੱਚਿਆਂ ਦੀ, ਮਿਹਨਤ ਕਰਨ ਵਾਲੇ ਬੱਚਿਆਂ ਦੀ ਗੱਲ ਕਰੀਏ, ਜਿਹੜੇ ਕਿ ਵਿਚਾਰੇ ਪਤਾ ਨਹੀਂ ਉਹਨਾਂ ਨੂੰ ਲੱਗਦਾ ਕਿ ਮੈਂ ਰਿਫਿਊਜ਼ ਕਿਉਂ ਹੋ ਗਿਆ, ਮੈਂ ਤਾਂ ਰੀਸੈਂਟ ਪਾਸ ਆਊਟ ਹਾਂ, ਮੇਰਾ ਤਾਂ ਗੈਪ ਨਹੀਂ, ਮੇਰੇ ਬੈਂਡ ਬਹੁਤ ਵਧੀਆ ਨੇ, ਮੇਰੀ ਪਰਸੈਂਟੇਜ ਬਹੁਤ ਵਧੀਆ ਹੈ, ਮੇਰੇ ਸਬਜੈਕਟ ਵਧੀਆ ਨੇ, ਮੈਂ ICSE CBSE ਤੋਂ ਪੜ੍ਹਿਆ, ਮੇਰੀ ਰਿਫਿਊਜ਼ਲ ਕਿਉਂ ਆ ਗਈ? ਗੁਰਿੰਦਰ ਜੀ, ਇਹ ਕੁਐਸਚਨ ਤੁਹਾਡੇ ਲਈ ਹੈ, ਇੱਕ ਚੰਗੀ ਪ੍ਰੋਫਾਈਲ ਕਿਉਂ ਰਿਫਿਊਜ਼ ਹੋ ਜਾਂਦੀ ਹੈ?
ਇਹਨੂੰ ਜੇਕਰ ਮੈਂ ਇੱਕੋ ਵਰਡ ਦੇ ਵਿੱਚ ਆਨਸਰ ਦੇਵਾਂ ਤੇ ਉਹਦਾ ਹੈਗਾ ਵਾ ਲੌਜਮੈਂਟ।
ਲੌਜਮੈਂਟ। ਲੌਜਮੈਂਟ ਤੋਂ ਕੀ ਭਾਵ ਡਿਟੇਲ ਦੇ ਵਿੱਚ?
ਲੌਜਮੈਂਟ ਜਿਹੜਾ ਨਾ, ਸਟੂਡੈਂਟ ਦਾ ਸਾਰੀਆਂ ਚੀਜ਼ਾਂ ਵਧੀਆ। ਆਮ ਤੌਰ ਤੇ ਦੇਖਿਆ ਜਾਂਦਾ ਕਿ ਸਟੂਡੈਂਟ ਕਹਿੰਦਾ ਕਿ ਮੇਰੇ 70% ਨੰਬਰ ਹੈ, ਆਇਲਸ ਦੇ ਵਿੱਚ ਵੀ 6.5 6 ਈਚ ਹੈ ਜਾਂ 7 ਬੈਂਡ ਓਵਰਆਲ ਹੈ, ਠੀਕ ਹੈ, ਕੋਰਸ ਵੀ ਉਹਨੇ ਬਿਲਕੁਲ ਠੀਕ ਚੂਜ਼ ਕੀਤਾ, GIC ਵੀ ਉਹਨੇ ਭਰਿਆ, ਠੀਕ ਹੈ, ਫਿਰ ਵੀ ਮੇਰੀ ਐਪਲੀਕੇਸ਼ਨ ਰਿਜੈਕਟ ਹੋ ਗਈ। ਸਟਾਰਟਿੰਗ ਦੇ ਵਿੱਚ ਜਦੋਂ ਸਟੂਡੈਂਟ ਕਿਸੇ ਵੀ ਕੰਸਲਟੈਂਟ ਕੋਲ ਜਾਂਦਾ ਹੈ ਰਿਫਿਊਜ਼ ਹੋ ਕਰਕੇ, ਉਹ ਇਮੀਡੀਏਟਲੀ ਜਿਹਦੀ ਰਿਫਿਊਜ਼ਲ ਲੈਟਰ ਹੈ, ਫੋਰਚੂਨੇਟਲੀ ਅਨਫੋਰਚੂਨੇਟਲੀ ਰਿਫਿਊਜ਼ਲ ਲੈਟਰ ਦੇ ਕਰਕੇ ਉਹਨੂੰ ਨਹੀਂ ਦੱਸਿਆ ਜਾ ਸਕਦਾ ਕਿ ਭਈ ਤੇਰੀ ਐਪਲੀਕੇਸ਼ਨ ਰਿਜੈਕਟ ਕੀਤਾ। ਹਰ ਕੋਈ ਬੰਦਾ ਆਪ ਕਹਿ ਲਓ ਕਿ ਵੀ ਸਿਆਣਾ ਕਊਆ, ਮੈਂ ਵਰਡ ਯੂਜ਼ ਕਰਾਂਗਾ ਕਿ ਵੀ ਸਮਝਦਾਰੀ ਵਹਾਉਣ ਦੀ ਕੋਸ਼ਿਸ਼ ਕਰਦਾ ਸਟੂਡੈਂਟ ਦੇ ਸਾਹਮਣੇ ਕਿ I am the expert, ਮੈਨੂੰ ਸਾਰੀ ਇੰਟਰਨਲ ਇਨਫੋਰਮੇਸ਼ਨ ਹੈ, ਆਹ ਦੇਖ ਤੇਰੇ ਸਬਜੈਕਟ ਇਹ ਸੀਗੇ, ਤੂੰ ਇਹ ਕੋਰਸ ਚੂਜ਼ ਕੀਤਾ, ਤੂੰ ਐਂ ਕੀਤਾ, ਤੂੰ ਉਹ ਕੀਤਾ। ਐਂਡ ਐਕਚੁਅਲ 'ਚ ਉੱਥੇ ਇੱਕ ਸਵਾਲ ਖੜਾ ਹੁੰਦਾ ਹੈ ਕਿ ਉਸੇ ਕੰਸਲਟੈਂਟ ਨੂੰ ਜਿਹੜਾ ਉਹ ਐਡਵਾਈਸ ਦੇ ਰਿਹਾ, ਰਾਈਟ, ਕਿ ਵੀ ਤੇਰੇ ਕੋਲ ਇਹ ਵਾਲੀ ਪ੍ਰੋਫਾਈਲ ਦੇ ਨਾਲ ਰਿਲੇਟਡ ਕੀ ਵੀਜ਼ਾ ਨਹੀਂ ਲਿੱਤੇ ਹੋਏ? ਉਹ ਜਿਹੜੇ ਵੀਜ਼ਾ ਆਉਂਦੇ ਆ ਤੇ ਉਹਨੂੰ ਅਸੀਂ ਨਾਮ ਦੇ ਦਿੰਦੇ ਹਾਂ ਕਿਸਮਤ ਦਾ, ਤੇ ਜਿਹੜੇ ਕੋਈ ਰਿਫਿਊਜ਼ਲ ਹੁੰਦਾ ਹੈ ਕਿ ਉਹਦੇ ਵਿੱਚ ਅਸੀਂ ਨੁਕਸ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। It is as good as ਕਿ ਵੀ ਇੱਕ ਦੀਵਾਰ ਹੈ ਸਫੇਦ ਕਲਰ ਦੀ, ਇੱਕ ਬੰਦੇ ਨੂੰ ਬੁਲਾਇਆ ਗਿਆ, ਉਹਨੂੰ ਕਹਿੰਦਾ ਕਿ ਯਾਰ ਤੁਹਾਨੂੰ ਨਾ ਇਹ ਦੱਸ ਇਹਦੇ ਵਿੱਚ ਕੋਈ ਨੁਕਸ ਹੈਗੇ? ਕਹਿੰਦਾ ਨਹੀਂ ਜੀ, ਕੋਈ ਨੁਕਸ ਨਹੀਂ ਹੈਗੇ, ਬਿਲਕੁਲ ਠੀਕ ਹੈ। ਇੱਕ ਬੰਦੇ ਨੂੰ ਬੁਲਾਇਆ ਗਿਆ, ਕਹਿੰਦੇ ਹੁਣ ਇਹ 'ਚ ਦੱਸ ਕਿ ਵੀ ਇਹਦੇ 'ਚ ਕੋਈ ਨੁਕਸ ਹੈਗਾ। ਉਹਨੇ 10 ਨੁਕਸ ਕਢਾਤੇ, ਬਿਲਕੁਲ ਸਫੇਦ ਦੀਵਾਰ ਆ, ਕੋਈ ਦਾਗ ਨਹੀਂ, ਕੋਈ ਕੁਛ ਨਹੀਂ, ਕਿ ਆਹ ਦੇਖੋ ਜੀ, ਇਹ 'ਤੇ ਸ਼ੇਡ ਪੈਂਦੀ ਪਈ ਹੈ, ਆਹ ਡਬਲ ਹੁੰਦਾ ਪਿਆ ਵਾ, ਆਹ ਪੱਧਰਾ ਨਹੀਂ ਗਾ, ਆਹ ਬਿਲਕੁਲ ਠੀਕ ਹੈ, ਆਹ ਪਰਫੈਕਸ਼ਨ ਨਹੀਂ, ਆਹ ਥੋੜ੍ਹਾ ਜਿਹਾ ਜਿਹੜਾ ਵਾ ਬਾਹਰ ਨਿਕਲਿਆ ਹੋਇਆ ਵਾ, ਜੇ ਮੈਂ ਇਹਨੂੰ ਕਰਦਾ ਤਾਂ ਮੈਂ ਇਸ ਤਰੀਕੇ ਕਰਦਾ। ਪ੍ਰੋਬਲਮ ਉਹੀ ਆ ਜਾਂਦੀ ਹੈ, ਆਪਣੀ ਮੈਂ ਔਰ ਆਪਣੀ ਈਗੋ। ਬਿਜ਼ਨਸ ਹੈ ਹਰ ਕਿਸੇ ਵਾਸਤੇ ਸ਼ੌਂਕ ਕਈ ਕਈ ਲੋਕਾਂ ਦਾ, ਕਈਆਂ ਦਾ ਸਿਰਫ ਬਿਜ਼ਨਸ ਹੀ ਹੈ। ਸੋ ਉਹਨੂੰ ਬਿਜ਼ਨਸ ਦੇ ਤੌਰ ਦੇ ਉੱਤੇ ਮੈਜੋਰਿਟੀ ਇਹ ਦੇਖਿਆ ਜਾਂਦਾ ਕਿ ਵੀ ਕਾਉਂਸਲਰਸ ਜਿਹੜਾ ਵਾ ਕਿ ਉਹ ਡੀਲ ਕਰਦੇ ਆ। ਜਦੋਂ ਕਾਉਂਸਲਰਸ ਨੇ ਕਦੀ ਆਪਣਾ ਵੀਜ਼ਾ ਨਹੀਂ ਅਪਲਾਈ ਕੀਤਾ ਹੋਇਆ, ਆਪਣਾ ਵੀਜ਼ਾ ਔਰ ਰਿਜੈਕਟ ਨਹੀਂ ਹੋਇਆ ਜਾਂ ਆਪਣਾ ਵੀਜ਼ਾ ਔਰ ਲੱਗਾ ਨਹੀਂ, ਉਹ ਆਪ ਟਰੈਵਲ ਨਹੀਂ ਹੈ, ਤੇ ਮਤਲਬ ਉਹ ਡਿਫਰੈਂਸ ਕਿੱਦਾਂ ਕੱਢ ਸਕਦੇ ਆ? ਸੋ ਜਿੱਥੋਂ ਰਣਬੀਰ ਨੇ ਟੌਪਿਕ ਸ਼ੁਰੂ ਕੀਤਾ ਸੀ ਕਿ ਵੀ ਸਾਰੀਆਂ ਪ੍ਰੋਫਾਈਲਸ, ਮਤਲਬ ਜਿਹਦੀ ਪ੍ਰੋਫਾਈਲ ਵਧੀਆ ਫਿਰ ਵੀ ਐਪਲੀਕੇਸ਼ਨ ਰਿਜੈਕਟ ਹੋ ਜਾਂਦੀ ਹੈ, ਉਹਦਾ ਰੀਜ਼ਨ ਕੀ ਹੈ? ਔਰ ਮੈਂ ਆਨਸਰ ਦਿੱਤਾ ਸੀ ਲੌਜਮੈਂਟ। ਇਹਦੇ ਦੋ ਪੱਖ ਹੈਗੇ ਆ, ਲੌਜਮੈਂਟ ਜਿੱਥੇ ਵਰਡ ਆ ਜਾਂਦਾ ਦੋ ਪੱਖ ਹੈ। ਕਈ ਕੰਪਨੀਆਂ ਇੱਦਾਂ ਦੀਆਂ ਕਿ ਵੀ ਉਹ ਉੱਥੇ ਬੈਠ ਕੇ, ਕੈਨੇਡਾ ਬੈਠ ਕੇ ਸਾਨੂੰ ਪਤਾ ਲੱਗਦਾ ਕਿ ਜੀ ਸਾਡੇ ਕੋਲ, ਸਾਡੇ ਨਾਲ ਤਕਰੀਬਨ ਤਕਰੀਬਨ ਜਿਸ ਦਿਨ ਮੇਰੀ ਫਾਈਲ ਲੌਜ ਹੋਈ, ਇਹ ਚਾਰ ਬੰਦੇ ਸੀ ਫਾਈਲਾਂ ਲੌਜ ਕਰਨ ਵਾਲੇ, ਤਕਰੀਬਨ ਉਸ ਦਿਨ 250, 300, 400 ਫਾਈਲ ਸਾਡੀ ਲੌਜ ਹੋਈ। ਅੱਛਾ ਚਲੋ ਠੀਕ ਹੈ ਜੀ।
ਇੱਕ ਬੰਦਾ ਜਿਹੜਾ 8 ਘੰਟੇ ਕੰਮ ਕਰਦਾ ਜਾਂ 12 ਘੰਟੇ ਕੰਮ ਕਰਦਾ, ਇੱਕ ਐਪਲੀਕੇਸ਼ਨ ਨੂੰ ਘੱਟੋ ਘੱਟ ਜੇਕਰ ਵਧੀਆ ਤਰੀਕੇ ਐਪਲੀਕੇਸ਼ਨ ਬਣਾਉਣੀ ਹੈ, ਪੌਣੇ ਘੰਟੇ ਤੋਂ 1 ਘੰਟੇ ਦਾ ਸਮਾਂ ਲੱਗਦਾ ਹੈ। ਕਿ ਵੀ ਜੇਕਰ ਅਸੀਂ ਕਹਿ ਦਈਏ ਕਿ ਨਿਬੇੜਨ ਵਾਲੀ ਗੱਲ, ਤੇ ਨਿਬੇੜਨ ਵਾਲੀ ਗੱਲ ਹੈ ਕਿ ਵੀ ਉਹ ਚੈੱਕ ਲਿਸਟ ਹੈਗੀ, ਟਿਕ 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 ਕਰਨਾ, ਫਾਈਲ ਅਪਲੋਡ ਕਰਨੀ ਹੈ ਤੇ ਵਿਹਲੇ। ਜਦੋਂ ਰਸ਼ ਜ਼ਿਆਦਾ ਹੋ ਜਾਂਦਾ, ਹੁੰਦਾ ਕੀ ਹੈ, ਬਾਈ ਮਿਸਟੇਕ, ਇੰਟੈਂਸ਼ਨਲੀ ਨਹੀਂ, ਅਨਇੰਟੈਂਸ਼ਨਲੀ, ਕਿ ਜਿਹੜੀ ਕਾਉਂਸਲਰ ਹੈ ਜਦੋਂ ਫਾਈਲ ਸਬਮਿਟ ਹੋ ਜਾਂਦੀ ਹੈ ਤੇ ਉਹਦੇ 'ਚ ਕੀ ਹੁੰਦਾ ਕਿ ਵੀ ਤੁਸੀਂ ਇਹ ਨਹੀਂ ਦੇਖ ਸਕਦੇ ਕਿ ਵੀ ਕੀ ਉਹਦੇ ਵਿੱਚ ਹੈਗਾ। ਜੋ ਉਸ ਫਾਈਲ ਦਾ PDF ਦਾ ਨਾਮ ਦਿੱਤਾ ਹੋਏਗਾ, ਉਹੀ ਨਜ਼ਰ ਆਣਾ ਕਿ ਇਹਦੇ ਵਿੱਚ, ਬਟ ਉਹਦੇ ਵਿੱਚ ਕੀ ਕੀ ਗਿਆ, ਇਹ ਕੋਈ ਵੀ ਬੰਦਾ ਨਹੀਂ ਦੇਖ ਸਕਦਾ। ਇਹ ਉਦੋਂ ਹੀ ਪਤਾ ਲੱਗਦਾ ਜਦੋਂ ਤੁਹਾਡੇ ਕੇਪਸ ਨੋਟ ਅਪਲਾਈ ਹੁੰਦੇ ਆ ਰਿਫਿਊਜ਼ਲ ਤੋਂ ਬਾਅਦ। ਜਦੋਂ ਐਪਲੀਕੇਸ਼ਨ, ਜਦੋਂ ਬਹੁਤ ਸਾਰੀਆਂ ਰਸ਼ ਇਕੱਠਾ ਹੁੰਦਾ ਤੇ ਇੱਕ ਹਿਊਮਨ ਐਰਰ ਨਾਮ ਦੀ ਚੀਜ਼ ਹੈਗੀ ਹੈ ਕਿ ਵੀ ਜਿਹੜਾ ਅਨਇੰਟੈਂਸ਼ਨਲੀ ਜਿਹੜਾ ਕਾਉਂਸਲਰ ਕੋਲੋਂ ਹੋ ਜਾਂਦਾ ਹੈ, ਉਹ ਹੈਗਾ ਵਾ ਆਇਲਸ ਦਾ ਸਰਟੀਫਿਕੇਟ ਨਾ ਅਪਲੋਡ ਹੋਣਾ ਜਾਂ ਪਲੱਸ 2 ਦਾ ਸਰਟੀਫਿਕੇਟ ਅਪਲੋਡ ਨਾ ਹੋਣਾ।
ਜਾਂ ਪਲੱਸ 2 ਦਾ ਨਾ ਹੋਣਾ।
ਹੁੰਦਾ ਕੀ ਹੈ, ਜਦੋਂ ਸਟੂਡੈਂਟ ਫਾਈਲ ਦਿੰਦਾ ਵਾ, ਉਹ ਹਰ ਇੱਕ ਫਾਈਲ ਜਿਹੜੀ ਹੈ ਆਪਣੀ 10ਵੀਂ ਦਾ ਸਰਟੀਫਿਕੇਟ, 12ਵੀਂ ਦਾ ਸਰਟੀਫਿਕੇਟ, ਆਇਲਸ ਦਾ ਸਰਟੀਫਿਕੇਟ, ਪਾਸਿੰਗ ਸਰਟੀਫਿਕੇਟ, ਪਾਸਪੋਰਟ, ਉਹ JPG file ਦੇ ਵਿੱਚ ਦਿੰਦਾ ਹੈ ਜਾਂ ਇੱਕ ਇੱਕ ਫਾਈਲ PDF ਦੇ ਵਿੱਚ ਦਿੰਦਾ। ਬਟ ਜਦੋਂ ਅਸੀਂ ਫਾਈਲ ਅਪਲੋਡ ਕਰਨੀ ਹੈ ਕੈਨੇਡੀਅਨ ਸਿਸਟਮ ਦੇ ਉੱਤੇ, ਆਨਲਾਈਨ CIC ਦੀ ਵੈਬਸਾਈਟ ਦੇ ਉੱਤੇ ਜਾ ਕਰਕੇ ਐਜੂਕੇਸ਼ਨ ਡਾਕੂਮੈਂਟਸ ਵਾਸਤੇ ਇੱਕ ਕਾਲਮ ਹੈਗਾ, ਉਹਦੇ ਬਰਾਊਜ਼ ਕਰਕੇ ਅਪਲੋਡ ਕਰਨਾ। ਉਸ PDF ਦੇ ਵਿੱਚ ਜੁਆਇੰਟਲੀ ਜਿੰਨੇ ਡਾਕੂਮੈਂਟਸ ਹੋਣਗੇ, ਉਹ ਇੱਕੋ ਵਾਰੀ ਹੋਣੇ ਆ। ਆਇਲਸ ਵਾਸਤੇ ਕੋਈ ਵੀ ਵੱਖਰਾ ਕਾਲਮ ਨਹੀਂ ਹੈਗਾ। ਹਾਂ, ਦੋ ਥੱਲੇ ਟੈਬਸ ਦਿੱਤੇ ਹੋਏ ਆ ਕਿ ਐਕਸਟਰਾ ਡਾਕੂਮੈਂਟਸ ਹੈ, ਉਹਦੇ 'ਚ ਇਨਕਮ ਟੈਕਸ ਰਿਟਰਨ ਆ ਜਾਂ ਬੈਂਕ ਸਟੇਟਮੈਂਟ ਜੇਕਰ ਕਿਸੇ ਦੀ ਹੈ ਜਾਂ ਕੁਝ ਹੋਰ ਰੈਲੇਵੈਂਟ ਜ਼ਰੂਰੀ ਕਾਗਜ਼ ਹੈ, ਉਹਨੂੰ ਅਪਲੋਡ ਕੀਤਾ ਜਾਂਦਾ। ਮੈਜੋਰਿਟੀ ਜਿਹੜਾ ਦੇਖਿਆ ਗਿਆ ਵਾ, ਉਹ ਦੇਖਿਆ ਗਿਆ ਵਾ ਕਿ ਵੀ ਸਟੂਡੈਂਟ ਦਾ ਆਇਲਸ ਦਾ ਜਾਂ 12ਵੀਂ ਦਾ ਸਰਟੀਫਿਕੇਟ ਅਪਲੋਡ ਨਹੀਂ ਆਇਆ। ਉਹ ਕਿੱਥੋਂ ਪਤਾ ਲੱਗਾ? ਜਦੋਂ ਕੇਪਸ ਨੋਟ ਨਿਕਲਵਾਏ। ਸੋ ਬੇਸਿਕਲੀ ਜੇਕਰ ਮੈਂ ਮੋਨੀਟਰੀ ਟਰਮਸ ਦੀ ਗੱਲ ਕਰ ਲਾਂ ਤੇ ਸਟੂਡੈਂਟ ਦਾ ਇੱਕ ਪੈਸਾ ਖਰਾਬ ਹੋਇਆ, ਇੱਕ ਕੇਪਸ ਦਾ ਟਾਈਮ ਜਿਹੜਾ ਕਿ 6 ਹਫ਼ਤੇ ਅੱਜ ਦੀ ਡੇਟ ਦੇ ਵਿੱਚ ਚੱਲ ਰਿਹਾ, ਪਲੱਸ 6 ਤੋਂ 8 ਹਫ਼ਤੇ ਜਿਹੜਾ ਉਹਦਾ ਐਮਬੈਸੀ ਦੀ ਪ੍ਰੋਸੈਸਿੰਗ ਹੈ, ਪਲੱਸ ਉਹਦਾ ਇਨਟੇਕ, ਇਹ ਸਾਰੀ ਚੀਜ਼ ਦਾ ਲਾਸ ਹੁੰਦਾ ਹੈ ਐਂਡ ਸਟੂਡੈਂਟ ਦਾ ਆਪਣਾ ਮੋਰਲ ਜਿਹੜਾ ਵਾ ਉਹ ਡਾਊਨ ਹੋ ਜਾਂਦਾ। ਸੋ it's all about ਕਿ ਵੀ ਜੇਕਰ ਕਿਸੇ ਦੀ ਆਪਣੀ ਫਾਈਲ ਹੈ, ਦਰਦ ਉਹਨੂੰ ਹੋਣਾ ਵਾ। ਇੱਕ ਕੰਸਲਟੈਂਟ ਜੇਕਰ ਅੱਜ 5000 ਵੀਜ਼ਾ ਡਿਲੀਵਰ ਕਰ ਰਿਹਾ ਵਾ ਜਾਂ 1000 ਵੀਜ਼ਾ ਡਿਲੀਵਰ ਕਰ ਰਿਹਾ, ਉਹਦਾ 100 ਵੀਜ਼ਾ ਰਿਫਿਊਜ਼ ਵੀ ਹੋ ਜਾਂਦਾ, ਫਿਰ ਵੀ ਉਹਨੇ ਬੜੀ ਡੰਕੇ ਦੀ ਚੋਟ ਦੇ ਉੱਤੇ ਕਹਿਣਾ ਵਾ ਮੰਚਾਂ ਦੇ ਉੱਤੇ ਜਾ ਕਰਕੇ ਕਿ ਸਾਡਾ 90% ਤੋਂ ਵੀ ਜ਼ਿਆਦਾ ਸਕਸੈਸ ਰੇਟ ਹੈ, and this applies to everybody. ਮਤਲਬ ਉਹਦੇ 'ਚ ਅਸੀਂ ਵੀ ਆ ਜਾਂਦੇ ਹਾਂ, ਸਾਰੇ ਜਣੇ ਆ ਜਾਂਦੇ ਆ। ਸੋ it's all about ਕਿ ਵੀ ਜਿਹੜਾ ਫਾਈਲ ਬੰਦਾ ਲੌਜ ਕਰ ਰਿਹਾ, ਉਹਦਾ ਆਪਣਾ ਐਕਸਪੀਰੀਅੰਸ ਕੀ ਹੈ, ਕੀ ਇਹ ਥੱਲੇ ਰਿਸੈਪਸ਼ਨ ਜਾਂ ਕਾਉਂਸਲਰਸ ਲੈਵਲ ਦੇ ਉੱਤੇ ਉਹ ਫਾਈਲਾਂ ਦਿੱਤੀਆਂ ਜਾਂਦੀਆਂ ਕਿ ਵੀ ਜਿਸ ਤੇ ਐਪਲੀਕੇਸ਼ਨ ਰਿਜੈਕਟ ਹੋਣ ਦੇ ਕਾਰਨ ਹੁੰਦੇ ਆ। ਸੋ ਜਿਹੜਾ ਸਭ ਤੋਂ ਮੇਜਰ ਕਾਰਨ ਹੈ ਕਿ ਡਾਕੂਮੈਂਟਸ ਅਪਲੋਡ ਕਰਨੇ ਹੀ ਭੁੱਲੇ ਜਾਂਦੇ ਹੈਗੇ। ਸੋ ਇਹ ਸਭ ਤੋਂ ਵੱਡਾ ਜਿਹੜਾ ਵਾ ਕਿ ਵੀ ਉਹ ਰੀਜ਼ਨ ਮੰਨਿਆ ਜਾਂਦਾ ਹੈ।
ਬਿਲਕੁਲ ਗੱਲ ਠੀਕ ਹੈ ਤੁਹਾਡੀ। ਇਹ ਗੁਰਿੰਦਰ ਜੀ, ਜਿੱਥੇ ਵੱਡੀਆਂ ਕੰਪਨੀਆਂ ਕਰਦੀਆਂ, ਛੋਟਿਆਂ ਦਾ ਵੀ ਇੱਕ ਬਹੁਤ ਵੱਡਾ ਰੀਜ਼ਨ ਹੈ ਕਿ ਅਨਨੈਸੈਸਰੀ ਕਾਗਜ਼ ਇਕੱਠੇ ਕਰਕੇ ਫਾਈਲ ਵੱਡੀ ਬਣਾ ਦੇਣੀ
ਉਹਦੇ 'ਚ ਕਰ ਉਹਦੇ 'ਚ ਮੈਂ ਦੱਸ ਦਿੰਦਾ ਉਹਦਾ ਕੀ ਹੁੰਦਾ ਕਿ ਵੀ ਜਿੱਦਾਂ ਮੈਂ ਦੱਸਿਆ ਕਿ ਦੋ ਹੀ ਐਕਸਟਰਾ ਟੈਬ ਹੈ। ਇਹ ਹੋ ਗਿਆ ਇੱਕ ਫੈਕਟਰ ਹੈ ਕਿ ਵੀ ਬਹੁਤ ਵੱਡੀ ਕੰਪਨੀ ਹੈ ਜੀ, ਛੋਟੀ ਕੰਪਨੀ ਹੈ, ਮਿਡਲ ਸਾਈਜ਼ ਕੰਪਨੀ, ਜਿਨ੍ਹਾਂ ਦਾ ਹੁੰਦਾ ਕਿ ਨਵਾਂ ਨਵਾਂ ਕੰਮ ਹੈ ਯਾਰ, ਨਵਾਂ ਨਵਾਂ ਅਸੀਂ ਪੈਸੇ ਖਰਚਣੇ ਸ਼ੁਰੂ ਕੀਤੇ ਐਡਵਰਟੀਜ਼ਮੈਂਟ ਦੇ ਉੱਤੇ। ਮੈਂ ਲਾਸਟ ਟਾਈਮ ਕਿਹਾ ਸੀ ਇੱਕ ਸਟੂਡੈਂਟ ਐਕੁਜੀਸ਼ਨ ਕਾਸਟ, ਉਹ ਅੱਜ ਦੇ ਸ਼ੋਅ 'ਚ ਜੇ ਸਮਾਂ ਮਿਲਦਾ ਤਾਂ ਮੈਂ ਜ਼ਰੂਰ, ਰਣਬੀਰ ਹੋਣੀ ਜੇਕਰ ਅਲਾਓ ਕਰਨਗੇ ਤਾਂ ਮੈਂ ਉਹਦੇ ਬਾਰੇ ਜ਼ਰੂਰ ਚਰਚਾ ਕਰਾਂਗਾ ਕਿ ਵੀ ਸਟੂਡੈਂਟ ਐਕੁਜੀਸ਼ਨ ਕਾਸਟ ਤੋਂ ਕੀ ਮਤਲਬ ਹੈ ਕਿ ਇੱਕ ਸਟੂਡੈਂਟ ਜਿਹੜੀ ਐਡ ਹੁੰਦੀ ਹੈ ਦਫ਼ਤਰਾਂ 'ਚ ਆਉਂਦਾ ਕਿ ਉਹ ਟੋਟਲ ਕਿਸ ਤਰੀਕੇ ਦੇ ਨਾਲ ਨੰਬਰ ਗੇਮ ਨੂੰ ਕਿਉਂ ਹੁੰਦਾ ਕਿ ਬੱਚੇ ਦੇ ਫਿਊਚਰ ਨੂੰ ਕਿਉਂ ਨਹੀਂ ਦੇਖਿਆ ਜਾਂਦਾ। ਸੋ ਜਿਹੜਾ ਛੋਟਾ ਕੰਸਲਟੈਂਟ ਹੈ, ਜਿਹਨੇ ਵਿਚਾਰੇ ਨੇ ਨਵਾਂ ਨਵਾਂ ਹੁਣੇ ਕੰਮ ਸ਼ੁਰੂ ਕੀਤਾ ਹੈਗਾ ਵਾ, ਉਹ ਕੀ ਹੈ, ਉਹ ਆਪਣੇ ਵੱਲੋਂ ਵਿਚਾਰਾ ਕੋਸ਼ਿਸ਼ ਕਰਦਾ ਕਿ ਮੈਂ ਮੈਕਸਿਮਮ ਕਾਗਜ਼ ਇਕੱਠੇ ਕਰਕੇ ਫਾਈਲ ਨੂੰ ਸਬਮਿਟ ਕਰਾਂ ਕਿ ਤਾਂ ਜੋ ਕੋਈ ਆਬਜੈਕਸ਼ਨ ਨਾ ਲੱਗ ਜੇ। ਹੁੰਦਾ ਕੀ ਹੈ, ਉਹਨੂੰ ਕੰਪਰੈਸ ਕੀਤਾ ਜਾਂਦਾ ਫਾਈਲ ਨੂੰ, ਬਲਰ ਹੋ ਜਾਂਦੇ ਆ ਡਾਕੂਮੈਂਟ ਐਂਡ ਉਹ ਰੀਡੇਬਲ ਨਹੀਂ ਹੁੰਦੇ। ਵੀਜ਼ਾ ਆਫਿਸਰ ਕੋਲ ਇੱਕ ਟਾਈਮ ਲਾਈਨ ਹੈ, ਉਹਨਾਂ ਕੋਲ ਰੋਜ਼ ਦੀ ਡੇਟ ਦੇ ਵਿੱਚ ਸੌਆਂ ਹਜ਼ਾਰਾਂ ਐਪਲੀਕੇਸ਼ਨਸ ਆਉਂਦੀਆਂ ਜਿਹੜੀਆਂ ਉਹਨਾਂ ਨੇ ਇੱਕ ਸਰਟਨ ਟਾਈਮ 'ਚ ਭੁਗਤਾਣੀਆਂ ਹੁੰਦੀਆਂ। ਉਹ ਭੁਗਤਾਨ ਦਾ ਹੀ ਬੇਸਿਸ ਦੇ ਉੱਤੇ ਉਹਨਾਂ ਦੀ ਪਰਫਾਰਮੈਂਸਸ ਜਿਹੜੀ ਹੈ ਉਹ ਮੋਨੀਟਰ ਕੀਤੀ ਜਾਂਦੀ ਹੈ। ਸੋ ਉਹਨਾਂ ਨੂੰ ਕੋਈ ਮਤਲਬ ਉਹਨਾਂ ਨੇ ਤੁਹਾਡੇ ਕੋਲ ਕੋਈ ਕਾਗਜ਼ ਨਹੀਂ ਵਾਪਸ ਮੰਗਣੇ ਕਿ ਯਾਰ ਰੀਡੇਬਲ ਨਹੀਂ ਹੈਗਾ, ਇਹ ਸਾਨੂੰ ਕਾਗਜ਼ ਦਿਓ। ਉਹ ਆਸਟ੍ਰੇਲੀਅਨ ਹਾਈ ਕਮਿਸ਼ਨ ਦਾ ਟੋਟਲੀ ਡਿਫਰੈਂਟ ਪੈਟਰਨ ਹੈ ਕੰਮ ਕਰਦਾ। ਕੈਨੇਡੀਅਨ ਹਾਈ ਕਮਿਸ਼ਨ ਦਾ ਕੋਈ ਇੱਦਾਂ ਦਾ ਪੈਟਰਨ ਨਹੀਂ ਕਿ ਤੁਹਾਡੇ ਕੋਲ ਕੋਈ ਵਾਪਸ ਆ ਕਰਕੇ ਡਾਕੂਮੈਂਟ ਮੰਗਣ ਸਟੂਡੈਂਟ ਵੀਜ਼ਾ ਐਪਲੀਕੇਸ਼ਨ ਜਾਂ ਟੂਰਿਸਟ ਵੀਜ਼ਾ ਐਪਲੀਕੇਸ਼ਨ ਦੇ ਵਿੱਚ। ਸੋ ਜਦੋਂ ਜ਼ਿਆਦਾ ਡਾਕੂਮੈਂਟ ਕੰਪਰੈਸ ਕਰਕੇ ਪਾਏ ਜਾਂਦੇ ਆ, ਲਿਮਿਟਿਡ ਡਾਕੂਮੈਂਟ ਜਾਂ ਜਿੰਨੇ ਮੰਗੇ ਆ ਉਨੇ ਨਹੀਂ ਪਾਏ ਜਾਂਦੇ, ਉਹ ਤੋਂ ਜ਼ਿਆਦਾ ਪਾਏ ਜਾਂਦੇ, ਤੇ ਉਹ ਜੇਕਰ ਤੇ ਐਕਸਟਰਾ ਉਹ ਹੈਗੀ ਹੈ ਕਪੈਸਿਟੀ ਹੈ ਤੇ ਪਾਓ, ਕੋਈ ਦਿੱਕਤ ਵਾਲੀ ਚੀਜ਼ ਨਹੀਂ, ਜਿੰਨੇ ਜ਼ਿਆਦਾ ਕਾਗਜ਼ ਲਾਓਗੇ ਉਨਾ ਹੀ ਫਾਇਦਾ ਮਿਲੇਗਾ। ਬਟ ਜਦੋਂ ਉਹਨੂੰ ਕੰਪਰੈਸ ਕਰਕੇ ਪਾਇਆ ਜਾਂਦਾ ਉਹ ਰੀਡੇਬਲ ਨਹੀਂ ਹੁੰਦੇ, ਉਸ ਕਰਕੇ ਵੀ ਐਪਲੀਕੇਸ਼ਨ ਰਿਜੈਕਟ ਹੋ ਜਾਂਦੀ ਹੈ, ਜਿਸ ਕਰਕੇ ਲਿਖਿਆ ਜਾਂਦਾ ਅਦਰ ਰੀਜ਼ਨ।
ਉਹ ਪੜ੍ਹਦੇ ਨਹੀਂ।
ਉਹ ਅਦਰ ਰੀਜ਼ਨ ਕੀ ਵੀ ਤੇਰਾ ਕੋਰਸ ਵੀ ਸਾਰੀਆਂ ਚੀਜ਼ਾਂ ਠੀਕ ਸੀ, ਸਾਰੀਆਂ ਚੀਜ਼ਾਂ ਓਕੇ, ਅਦਰ ਰੀਜ਼ਨ ਤੇ ਸਿਲੈਕਟ ਕਰਕੇ ਭੇਜਤਾ, ਮਤਲਬ ਕੁਛ ਨਾ ਕੁਛ ਸਬਮਿਸ਼ਨ ਦੇ ਵਿੱਚ, ਲੌਜਮੈਂਟ ਦੇ ਵਿੱਚ ਪ੍ਰੋਬਲਮ ਹੈ।
ਆਪਣੀ ਰਿਫਿਊਜ਼ਲ ਲੈਟਰ 'ਚ ਦੇਖਿਓ, ਜਿਹੜੇ ਇੱਕ ਲੋੜੀਂਦੇ ਰਿਫਿਊਜ਼ਲ ਦੇ ਕਾਰਨ ਨੇ, ਉਹਨਾਂ ਤੋਂ ਇਲਾਵਾ ਜਿਵੇਂ ਗੁਰਿੰਦਰ ਜੀ ਨੇ ਕਿਹਾ ਅਦਰ ਰੀਜ਼ਨ, ਉਹਦੇ ਵਿੱਚ ਇਹ ਕਦੇ ਨਹੀਂ ਲਿਖਿਆ ਹੁੰਦਾ ਕਿ ਰੀਡੇਬਲ ਨਹੀਂ ਸੀ ਤੁਹਾਡੀ ਫਾਈਲ, ਜਾਂ ਜ਼ਰੂਰਤ ਤੋਂ ਜ਼ਿਆਦਾ ਕਾਗਜ਼ ਲਾਤੇ, ਉਹ ਨਹੀਂ ਲਿਖੇ ਜਾਂਦੇ, ਜਾਂ ਤੁਸੀਂ ਸੀਕੁਐਂਸ ਠੀਕ ਨਹੀਂ ਲਾਇਆ, ਜਾਂ ਬੱਚੇ ਦੀ USP ਕੀ ਸੀਗੀ, ਉਹ ਕਵਰਿੰਗ ਲੈਟਰ ਜਾਂ ਜਿਹਨੂੰ ਅਸੀਂ SOP ਦਾ ਨਾਮ ਦਿੰਦੇ ਹਾਂ, ਉਹਦੇ ਵਿੱਚ ਨਹੀਂ ਮੈਂਸ਼ਨ ਕੀਤਾ।
ਹਾਂ, ਇਹ ਉਹਨਾਂ ਨੇ ਅਦਰ ਰੀਜ਼ਨ, ਨਾ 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 ਨਾ।
ਇਹ ਛੋਟੀ ਛੋਟੀਆਂ ਚੀਜ਼ਾਂ। ਪਿਛਲੇ ਵਾਰ ਆਪਾਂ ਗੱਲ ਕੀਤੀ SDS ਦੀ, ਨਾਨ SDS ਦੀ, SPP ਦੀ ਗੱਲ ਕੀਤੀ। ਤੁਸੀਂ ਬੱਚਿਆਂ ਨੂੰ ਬਹੁਤ ਮਿਲੇ, ਮੇਰੇ ਕੋਲ ਸੈਂਕੜਿਆਂ ਦੀ ਤਾਦਾਦ 'ਚ ਬੱਚੇ ਸ਼ੋਅ ਦੇਖ ਕੇ ਤੁਹਾਡੇ ਕੋਲ ਆਏ, ਕਿਉਂਕਿ ਕੈਨੇਡਾ ਤੋਂ ਆਪਾਂ ਕੈਨੇਡਾ ਦੀ ਗੱਲ ਕੀਤੀ ਉਸ ਦਿਨ। ਕੁਝ ਖਾਸ ਰਿਫਿਊਜ਼ਲ ਵਾਲੇ ਬੱਚੇ ਵੀ ਆਏ ਸੀਗੇ। ਤੁਹਾਡਾ ਕੀ ਇਸ ਵਕਤ ਮਾਰਕੀਟ ਦੇ ਵਿੱਚ ਬੱਚਿਆਂ ਦਾ ਜਿਹੜਾ ਮੁੱਖ ਸਵਾਲ ਹੈ, ਉਹ ਕੀ ਹੈ ਇਸ ਵਕਤ?
ਦੇਖੋ, ਇੱਕ ਇਸ ਟਾਈਮ ਨਾ ਸਭ ਤੋਂ ਵੱਡਾ ਕੁਐਸਚਨ ਮਾਰਕ ਜਿਹੜਾ ਬਣਿਆ ਹੋਇਆ, ਜਿਵੇਂ ਗੁਰਿੰਦਰ ਭਾਜੀ ਨੇ ਕਿਹਾ ਅਦਰ ਰੀਜ਼ਨ, 90% ਤੋਂ ਉੱਤੇ ਜਿਹੜੇ ਬੱਚੇ ਹੈਗੇ ਆ ਜਿਹੜੇ ਜਨਵਰੀ 'ਚ ਰਿਫਿਊਜ਼ ਹੋਏ ਤੇ ਪਿਛਲੇ ਪੰਜਾਬ ਟ੍ਰਿਪ ਦੇ ਦੌਰਾਨ ਮਿਲੇ, ਅਦਰ ਰੀਜ਼ਨ ਦੇ ਰਿਫਿਊਜ਼ਲ ਨਾਲ ਆਉਂਦੇ ਪਏ ਸੀਗੇ, ਜਿਹਦਾ ਕਿ ਉਹਨਾਂ ਦਾ propose course, field of study, English language ability, ਜਿੱਥੇ ਕਿ ਬੱਚਾ ਕਿਤੇ ਨਾ ਕਿਤੇ ਭੁਲੇਖਾ ਲੋ ਆਈਲੈਟਸ ਸਕੋਰ ਨਾਲ ਪਾ ਦਿੰਦਾ, ਜਿਹੜਾ ਕਿ ਉਹ ਚੀਜ਼ ਫੈਕਟ ਨਹੀਂ ਹੈ। ਅਗੇਨ ਲੌਜਮੈਂਟ ਦਾ ਤਰੀਕਾ Plus statement of purpose the explanation ਤੇ ਜਿਹੜੀ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਵੀਜ਼ਾ ਫਾਰਮ ਦੇ ਅੰਦਰ, ਉਹ ਬਹੁਤ ਮਾਇਨੇ ਰੱਖਦੀ ਹੈਗੀ ਹੈ। ਤਾਂ ਇਹ ਜਿਹੜਾ ਪਿਛਲਾ ਟ੍ਰਿਪ ਸੀਗਾ ਪੰਜਾਬ ਦਾ, ਉਹਦੇ ਵਿੱਚ ਕੈਨੇਡਾ 'ਚ ਬਹੁਤ ਸਾਰੇ ਰਿਫਿਊਜ਼ਲ ਲੈਟਰ ਦੇਖਣ ਨੂੰ ਮਿਲੇ। ਜਨਵਰੀ ਵਿੱਚ ਰਿਫਿਊਜ਼ਲ ਆਏ, ਬਹੁਤ ਬੱਚੇ ਮਿਲੇ ਜਿਹਨਾਂ ਕਿ ਇੱਕ ਦਿਖਦਾ ਪਿਆ ਸੀ ਕਲੈਰਿਟੀ ਦੇ ਨਾਲ ਵੀ ਇਹ ਫਾਈਲ ਇਸ ਤਰ੍ਹਾਂ ਲਾਈ ਜਾਂਦੀ ਤਾਂ ਇਹ ਵੀਜ਼ਾ ਲੈ ਕੇ ਆਉਂਦੀ।
ਜੀ।
ਅਗੇਨ ਤੁਹਾਡੇ ਵਾਲੀ ਗੱਲ ਹੈ, ਬਹੁਤ ਵਧੀਆ ਪਰਸੈਂਟੇਜ ਹੈ ਬੱਚਿਆਂ ਦੇ ਆਈਲੈਟਸ ਮਿਨੀਮਮ ਬੈਂਚਮਾਰਕ ਪੂਰਾ ਕਰਦੇ ਨੇ।
ਉਹ ਤਾਂ ਉਡੀਕਦਾ ਹੁੰਦਾ ਕਿ ਵੀਜ਼ਾ ਆ ਗਿਆ ਬਸ।
ਐਬਸੋਲੂਟਲੀ। ਉਸ ਤੋਂ ਬਾਅਦ ਤਾਂ ਇਹ ਹੁੰਦਾ ਵੀ ਹੁਣ ਮੇਰਾ ਵੀਜ਼ੇ ਦੇ ਬਿਲਕੁਲ ਕਰੀਬ ਹੈਗਾ, ਪਰ ਜਦੋਂ ਰਿਜੈਕਸ਼ਨ ਆਉਂਦਾ ਤਾਂ ਉਹ ਸਾਰਾ ਖੰਗਾਲਣਾ ਸ਼ੁਰੂ ਕਰਦੇ ਨੇ ਤੇ ਉਹ ਇੱਕ ਬੇਸਿਕ ਗਲਤੀ ਨਿਕਲਦੀ ਹੈ, ਜਿਹੜਾ ਦਿਲ ਕੀ ਕਰਦਾ ਮੱਥੇ ਤੇ ਹੱਥ ਮਾਰੀਏ ਵੀ ਆਹ ਬੇਸਿਕ ਗਲਤੀ ਕਰਕੇ ਸਮਾਂ ਤੇ ਪੈਸਾ ਦੋਨੋਂ ਬਰਬਾਦ ਹੋ ਜਾਂਦੇ ਨੇ।
ਹੂੰ ਹੂੰ
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਿੰਘਾ ਤੇ ਤੁਸੀਂ ਦੇਖ ਰਹੇ ਹੋ des pardes live, ਤੇ ਵਧੇਰੇ ਜਾਣਕਾਰੀ ਲਈ ਸਬਸਕ੍ਰਾਈਬ ਕਰੋ des pardes live channel YouTube। Love you.
Varinder ਜੀ, ਇੱਕ ਕੁਐਸਚਨ ਤੁਹਾਨੂੰ ਪੁੱਛੂੰਗਾ। ਤੁਸੀਂ ਉੱਥੇ ਬੈਠੇ ਹੋ, ਬਿਲਕੁਲ ਕਿਊਬਿਕ ਔਰ ਓਨਟਾਰੀਓ ਦੀ ਸਰਹੱਦ ਤੇ ਤੁਸੀਂ ਬੈਠੇ ਹੋ, ਦੋਵੇਂ ਸਟੇਟਸ ਨੂੰ, ਪ੍ਰੋਵਿੰਸ ਨੂੰ ਲੀਡ ਕਰਦੇ ਹੋ, ਦੋਵਾਂ 'ਚ ਜਾਂਦੇ ਹੋ, ਦੋਵੇਂ ਕਾਲਜਾਂ ਨੂੰ ਲੀਡ ਕਰਦੇ ਹੋ। ਅੱਜ ਪੰਜਾਬ ਦੇ ਵਿੱਚ ਕਿਊਬਿਕ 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 ਹੋਇਆ ਪਿਆ ਹੈ। 5.5 ਨੇ, ਸਪੌਸ ਹੈ, ਗੈਪ ਹੋ ਗਿਆ, ਫਲਾਣਾ, ਐਪਲੀਕੇਸ਼ਨ ਚੱਕ ਲਓ, CAQ ਆਇਆ, ਵੀਜ਼ਾ ਲੱਗ ਜੂਗਾ। ਕਿਊਬਿਕ ਦੀ ਰਿਐਲਿਟੀ ਕੀ ਹੈ? ਕਿਊਬਿਕ ਕਿਉਂ ਪ੍ਰਮੋਟ ਕੀਤਾ ਜਾ ਰਿਹਾ ਪੰਜਾਬ 'ਚ?
ਕਿਊਬੈਕ ਦੇ ਬਾਰੇ ਇੱਕ ਮੈਂ ਚੀਜ਼ ਦੱਸ ਦਿੰਦਾ, ਸ਼ਾਇਦ ਦਰਸ਼ਕਾਂ ਨੂੰ ਪਤਾ ਨਹੀਂ ਹੋਏਗੀ, ਵਰਲਡ ਦੇ ਵਿੱਚ second largest international student population ਵਾਲੀ ਸਿਟੀ ਹੈ ਮੌਂਟਰੀਆਲ। ਪਹਿਲੇ ਨੰਬਰ ਤੇ ਮੈਲਬਨ ਹੈ। ਵਰਲਡ ਦਾ ਸਭ ਤੋਂ ਜ਼ਿਆਦਾ ਇੰਟਰਨੈਸ਼ਨਲ ਸਟੂਡੈਂਟ ਜੇ ਕਿਤੇ ਲੱਭਦਾ, ਉਹ ਲੱਭਦਾ ਹੈ ਮੈਲਬਨ। ਹੁਣ ਜਦੋਂ ਮੈਂ ਕਹਿ ਰਿਹਾ ਕਿ ਵਰਲਡ ਦਾ, ਪੰਜਾਬ ਨਹੀਂ ਮੈਂ ਵਰਡ ਯੂਜ਼ ਕੀਤਾ, ਵਰਲਡ ਕਿਹਾ ਕਿ ਵੀ ਵਰਲਡ ਦੇ ਸਟੂਡੈਂਟ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਹੈ, ਮਤਲਬ ਸਾਰੇ ਦੇ ਸਾਰੇ ਮੁਲਕਾਂ ਤੋਂ, 196 ਸਥਾਨਾਂ ਤੋਂ, ਹਰ ਕਿਸੇ ਦੀ ਪਹਿਲੀ ਚੋਇਸ ਜਿਹੜੀ ਹੁੰਦੀ ਹੈ ਉਹ ਹੈਗੀ ਹੈ ਮੈਲਬਨ। ਐਂਡ ਮੈਲਬਨ ਦੇ ਵਿੱਚ ਸਭ ਤੋਂ ਜ਼ਿਆਦਾ ਇੰਟਰਨੈਸ਼ਨਲ ਸਟੂਡੈਂਟ ਹੈ। ਦੂਸਰੇ ਨੰਬਰ ਦੇ ਉੱਤੇ ਮੌਂਟਰੀਆਲ ਹੈ। ਜੇ ਮੈਂ ਸਿਟੀਜ਼ ਦੀ ਗੱਲ ਕਰਦਾ ਕਿ ਵੀ ਉਹ ਸਭ ਦੂਸਰੇ ਨੰਬਰ ਦੇ ਉੱਤੇ ਮੌਂਟਰੀਆਲ ਆ ਜਾਂਦੀ ਹੈ। ਪੰਜਾਬ ਦੇ ਸਟੂਡੈਂਟ ਲੱਭਦੇ ਆ, ਬਟ ਇੰਨੇ ਕੁ ਜ਼ਿਆਦਾ ਲੱਭਦੇ ਆ, ਬਟ ਉਹ ਇੱਥੇ ਬੈਠ ਕਰਕੇ ਜੇ ਦੇਖੀਏ ਬਹੁਤ ਵੱਡੀ ਤਾਦਾਦ ਦੇ ਵਿੱਚ ਹਰ ਕਿਸੇ ਨੂੰ ਕਿਊਬੈਕ ਚਾਹੀਦਾ ਵਾ, ਹਰ ਕਿਸੇ ਨੂੰ ਮੌਂਟਰੀਅਲ ਚਾਹੀਦਾ। ਰਿਐਲਿਟੀ ਇਹ ਹੈ, ਮੈਂ ਬਿਲਕੁਲ ਨੰਗੇ ਐਂਡ ਓਪਨ ਸ਼ਬਦਾਂ ਦੇ ਵਿੱਚ ਬੋਲਾਂਗਾ, ਰਿਐਲਿਟੀ ਇਹ ਹੈ ਕਿ ਵੀ ਸਟੂਡੈਂਟ ਕੋਈ ਵੀ ਮੌਂਟਰੀਆਲ ਦੇ ਵਿੱਚ ਰਹਿਣਾ ਨਹੀਂ ਚਾਹੁੰਦਾ। ਕਿਉਂ ਨਹੀਂ ਰਹਿਣਾ ਚਾਹੁੰਦਾ? ਕਿਉਂਕਿ ਜਿਹੜਾ ਕਿਊਬੈਕ ਪ੍ਰੋਵਿੰਸ ਹੈਗੀ ਹੈ, ਕਿਊਬੈਕ ਪ੍ਰੋਵਿੰਸ ਇੱਕ ਇੱਦਾਂ ਦੀ ਹੈ ਕਿ ਵੀ ਉੱਥੇ ਮੈਜੋਰਿਟੀ ਲੋਕੀ ਜਿਹੜਾ ਉੱਥੋਂ ਦੇ ਜਿਹੜੇ ਜੰਪਲ ਹੈ ਉਹ ਫਰੈਂਚ ਬੋਲਣਾ ਪਸੰਦ ਕਰਦੇ ਆ। ਜਿੱਦਾਂ ਅਸੀਂ ਇੱਥੇ ਪੰਜਾਬ ਦੇ ਵਿੱਚ ਹੁਣ ਚਾਲੂ ਹੈ ਪੰਜਾਬੀ ਬੋਲੋ, ਪੰਜਾਬੀ ਮਾਂ ਬੋਲੀ ਪੰਜਾਬੀ ਦੇ ਵਿੱਚ ਹੈ, ਇਹ ਨੈਸ਼ਨਲ ਲੈਵਲ ਦੇ ਉੱਤੇ ਹੋ ਗਿਆ ਕਿ ਹਿੰਦੀ ਬੋਲੋ, ਹਿੰਦੀ ਬੋਲੋ। ਮੈਂ ਹੁਣੇ ਇੱਕ ਰੀਸੈਂਟਲੀ ਆਸਟ੍ਰੇਲੀਅਨ ਟ੍ਰੇਡ ਕਮਿਸ਼ਨ ਦੇ ਵਿੱਚ ਕਿਸੇ ਫੰਕਸ਼ਨ ਦੇ ਵਿੱਚ ਗਿਆ ਸੀਗਾ। ਉੱਥੇ ਜਿਹੜੇ ਚਾਂਦਨੀ ਚੌਂਕ ਦੇ MLA ਨੇ ਅਲਕਾ ਲਾਂਬਾ, ਮਤਲਬ ਇੱਕ ਉਹ ਚੱਲ ਰਿਹਾ ਕਿ ਵੀ ਆਪਸ ਦੇ ਵਿੱਚ ਨਾ ਚਾਰ ਲੇਡੀਜ਼ ਨੂੰ ਇੰਪਾਵਰਮੈਂਟ ਦੇ ਉੱਤੇ, ਵਿਮਨ ਇੰਪਾਵਰਮੈਂਟ ਦੇ ਉੱਤੇ ਇੱਕ ਹੈਗਾ ਸੀਗਾ, ਤੇ ਉਹਨਾਂ ਨੇ ਹਿੰਦੀ 'ਚ ਗੱਲ ਕੀਤੀ। ਕਹਿੰਦੇ ਮੈਂ ਹਿੰਦੀ 'ਚ ਗੱਲ ਇਸ ਕਰਕੇ ਕਰਨੀ ਹੈ ਕਿਉਂਕਿ ਇਸ ਵੇਲੇ ਜਿਹੜਾ ਵਾ ਸਾਡੇ ਜਿਹੜੇ PM ਸਾਹਿਬ ਵੀ, ਉਹ ਵੀ ਹਰ ਜਗ੍ਹਾ ਪ੍ਰਮੋਟ ਕਰ ਰਹੇ ਕਿ ਹਿੰਦੀ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ। ਸੋ ਮੈਂ ਪੈਨਲਿਸਟ ਹਾਂ, ਮੈਂ ਪੈਨਲ ਦੇ ਉੱਤੇ ਬੈਠੀ ਹਾਂ, ਮੈਨੂੰ ਕੋਈ ਸ਼ਰਮ ਨਹੀਂ ਕਿ ਮੈਂ ਇੰਗਲਿਸ਼ ਗੱਲ ਕਰਾਂ। ਜੇ ਤੁਸੀਂ ਸਾਰੇ ਮੈਨੂੰ ਅਲਾਓ ਕਰੋ ਤੇ ਮੈਂ ਹਿੰਦੀ 'ਚ ਗੱਲ ਕਰਨਾ ਚਾਹੁੰਦੀ ਹਾਂ। And I was so happy ਕਿ ਯਾਰ ਬੰਦੇ ਪ੍ਰਮੋਟ ਕਰਦੇ। ਸੋ ਵਾਪਸ ਆਣਾ, ਮੌਂਟਰੀਆਲ ਦੇ ਵਿੱਚ, ਕਿਊਬੈਕ ਦੇ ਵਿੱਚ ਆਪਣੇ ਨਿਆਣਿਆਂ ਨੂੰ, ਜਿਹੜੇ ਉੱਥੋਂ ਦੇ ਜੰਪਲ ਹੈ, ਉਹਨਾਂ ਨੂੰ ਇੰਗਲਿਸ਼ ਤੋਂ ਥੋੜ੍ਹਾ ਜਿਹਾ ਦੂਰ ਰੱਖਦੇ ਆ ਐਂਡ ਮੈਜੋਰਿਟੀ ਜਿਹੜਾ ਹੈਗਾ ਵਾ ਕਿ ਵੀ ਕਿਊਬਿਕ ਫ੍ਰੈਂਚ ਉਹਨਾਂ ਨੂੰ ਜਿਹੜੀ ਹੈ ਉਹ ਪੜ੍ਹਾਉਂਦੇ ਆ। ਉਹਦਾ ਫ੍ਰੈਂਚ ਪੜ੍ਹਾਉਣ ਦਾ ਰੀਜ਼ਨ ਇਹ ਹੈ, ਉਹ ਕਹਿੰਦੇ ਆ ਕਿ ਸਾਡੀ ਜਿਹੜੀ ਪ੍ਰੋਵਿੰਸ ਹੈਗੀ ਹੈ ਕਿਊਬੈਕ, ਇਹਦੇ ਤੋਂ ਬੰਦਾ ਬਾਹਰ ਨਾ ਜਾਵੇ, ਉਹ ਇੱਥੇ ਹੀ ਰਹਿ ਕਰਕੇ ਤਰੱਕੀ ਕਰੇ ਔਰ ਇੱਥੇ ਰਹਿ ਕਰਕੇ ਸਾਡਾ ਜਿਹੜਾ ਯੂਥ ਤਰੱਕੀ ਕਰੇਗਾ, ਅਸੀਂ ਅਗਲੇ ਲੈਵਲ ਤੇ ਜਾਵਾਂਗੇ। ਕਿਉਂਕਿ ਉੱਥੇ ਦੇ ਲੋਕਾਂ ਨੂੰ ਹੈ ਕਿ ਬਾਹਰੋਂ ਬੱਚੇ ਬਹੁਤ ਸਾਰੇ ਆ ਰਹੇ ਆ, ਕਿਤੇ ਇਹ ਨਾ ਹੋਵੇ ਬਾਕੀ ਜੋ ਕੈਨੇਡਾ ਦਾ ਹਾਲ ਹੈ ਕਿ ਵੀ 80% ਇਮੀਗ੍ਰੈਂਟਸ ਦੇ ਨਾਲ ਭਰਿਆ ਹੋਇਆ ਵਾ, ਕਿ ਸਾਡੀ ਪ੍ਰੋਵਿੰਸ ਦਾ ਵੀ ਉਹ ਹਾਲ ਹੋ ਜੇ। ਸੋ ਬਟ ਇਹ ਉੱਥੋਂ ਦਾ ਲੋਕਲ ਸਿਨੈਰੀਓ ਹੈ। ਆਪਣਾ ਪੰਜਾਬੀ ਜਿਹੜਾ ਹੈਗਾ ਵਾ ਕਿ ਵੀ ਮੌਂਟਰੀਆਲ ਇਸ ਕਰਕੇ ਪ੍ਰੋਵਿੰਸ ਉਹ ਜਿਹੜਾ ਮੌਂਟਰੀਆਲ ਨੂੰ ਇਸ ਕਰਕੇ ਉਹ ਕਰਦਾ, ਮੌਂਟਰੀਆਲ ਇੱਕ ਸ਼ਹਿਰ ਹੈ ਕਿਊਬੈਕ ਸਿਟੀ, ਕਿਊਬੈਕ ਪ੍ਰੋਵਿੰਸ ਦਾ ਇੱਕ ਕਿਊਬੈਕ ਸਿਟੀ ਵੀ ਹੈ, ਠੀਕ ਹੈ। ਹੋਰ ਵੀ ਉੱਥੇ ਬਹੁਤ ਸਾਰਾ ਲਵੇਲ ਹੈ, ਹੋਰ ਬਹੁਤ ਸਾਰੇ ਸ਼ਹਿਰ ਹੈਗੇ ਆ ਉੱਥੇ ਛੋਟੇ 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 ਛੋਟੇ। ਮੌਂਟਰੀਆਲ ਇਸ ਕਰਕੇ ਹੈ ਕਿਉਂਕਿ ਟੋਰਾਂਟੋ ਤੋਂ 5.5 ਘੰਟੇ ਦੀ ਡਰਾਈਵ ਹੈ। ਹਰ ਕੋਈ ਸਟੂਡੈਂਟ ਜਿਹੜਾ ਉਹ ਟੋਰਾਂਟੋ ਰਹਿਣਾ ਚਾਹੁੰਦਾ, ਮੌਂਟਰੀਆਲ ਨਹੀਂ ਰਹਿਣਾ ਚਾਹੁੰਦਾ, ਐਂਡ ਉਹ ਰਹਿੰਦੇ ਵੀ ਟੋਰਾਂਟੋ ਹੈ। ਕਰਦੇ ਕੀ ਹੈ ਸਟੂਡੈਂਟਸ ਕਿ ਵੀ ਇੱਥੋਂ ਟੋਰਾਂਟੋ ਦਾ ਕਾਲਜ ਲਿੱਤਾ, ਚਾਹੇ ਉਹ PUBLIC ਕਾਲਜ ਹੈ ਚਾਹੇ ਪ੍ਰਾਈਵੇਟ ਹੈ, 6 ਮਹੀਨੇ ਸਾਲ ਲਾਇਆ, ਦੇਖਦੇ ਆ ਯਾਰ 5-5 ਦਿਨ ਪੜ੍ਹਾਇਆ ਜਾਂਦਾ ਵਾ। ਉਹ ਆਉਂ ਤੋਬਾ ਕਰਦੇ ਕਿ ਭਾਜੀ ਅਸੀਂ ਜੇ ਪੜ੍ਹਨਾ ਹੁੰਦਾ ਤਾਂ ਸਾਨੂੰ ਪੰਜਾਬ ਬਹੁਤ ਵਧੀਆ ਸੀ। ਸਾਨੂੰ ਪਤਾ ਕਿ ਪੜ੍ਹਾਈ ਜ਼ਰੂਰੀ ਹੈ, ਬਟ ਜਿੰਨੀ ਪੜ੍ਹਾਈ 20 ਘੰਟੇ ਕਰਨੀ ਹੈ, ਅਸੀਂ ਪੰਜਾਬੀ ਹਾਂ, ਅਸੀਂ ਮਿਹਨਤੀ ਹਾਂ, ਅਸੀਂ 2 ਦਿਨ ਜਾਂ 3 ਦਿਨ ਦੇ ਵਿੱਚ ਵੀ 20 ਘੰਟੇ ਪੂਰੇ ਕਰ ਸਕਦੇ ਹਾਂ। ਸਾਨੂੰ ਮਤਲਬ 5 ਦਿਨ ਆ ਕਰਕੇ 4-4 ਘੰਟੇ ਰੋਜ਼ ਪੜ੍ਹ ਕੇ ਸਾਡਾ ਬਾਕੀ ਦਿਨ ਵੇਸਟ ਹੈ। ਸੋ ਜੇਕਰ 20 ਘੰਟੇ ਦਾ ਲਾਅ ਹੈ ਤੇ ਅਸੀਂ 20 ਘੰਟੇ 2 ਦਿਨ 'ਚ ਵੀ ਕਰ ਸਕਦੇ ਹਾਂ ਜਾਂ 2.5 ਦਿਨ 'ਚ ਵੀ ਕਰ ਸਕਦੇ ਹਾਂ। So what student do is ਕਿ ਵੀ ਇਹ ਲਹਿਰ ਕਿੱਥੋਂ ਚੱਲੀ ਮੌਂਟਰੀਆਲ, ਮੌਂਟਰੀਆਲ, ਕਿਉਂਕਿ ਉੱਥੇ 1800 ਘੰਟੇ ਦਾ ਕੋਰਸ ਕਰਕੇ, 1800 ਘੰਟੇ ਦਾ ਮਤਲਬ ਹੈ ਕਿ ਵੀ ਤੁਸੀਂ 2 ਸਾਲ 'ਚ ਵੀ 1800 ਘੰਟੇ ਦਾ ਕੋਰਸ ਕਰ ਸਕਦੇ ਹੋ, ਤੁਸੀਂ 15 ਮਹੀਨੇ ਦੇ ਵਿੱਚ ਵੀ 1800 ਘੰਟੇ ਕੰਪਲੀਟ ਕਰ ਸਕਦੇ ਹੋ। ਨਾਰਮਲੀ ਉੱਥੇ 1 ਸਾਲ ਦਾ 900 ਘੰਟਾ ਮੰਨਿਆ ਜਾਂਦਾ। ਸੋ ਸਟੂਡੈਂਟ 15 ਮਹੀਨਿਆਂ ਦੇ ਵਿੱਚ ਜਾਂ 16 ਮਹੀਨਿਆਂ ਦੇ ਵਿੱਚ ਆਪਣਾ 1800 ਘੰਟਾ ਪੂਰਾ ਕਰਦਾ। ਉੱਥੇ ਕੋਈ ਤੁਹਾਨੂੰ ਇਹ ਨਹੀਂ ਗਾ ਕਿ ਸਾਲ ਦਾ ਕੋਰਸ ਲੈਣਾ, 2 ਸਾਲ ਦਾ ਲੈਣਾ, ਉਹ ਇੱਥੇ ਏਜੰਟਸ ਵੱਲੋਂ ਦੱਸਿਆ ਜਾਂਦਾ। ਐਕਚੁਅਲ ਦੇ ਵਿੱਚ ਉੱਥੇ ਕਿਊਬੈਕ ਦੇ ਵਿੱਚ, ਮੌਂਟਰੀਆਲ ਦੇ ਵਿੱਚ ਘੰਟਿਆਂ ਦੇ ਹਿਸਾਬ ਦੇ ਕੋਰਸਿਸ ਹੈ, ਕਿਉਂਕਿ ਕਿਊਬੈਕ ਗਵਰਨਮੈਂਟ ਜਿਹੜੀ ਹੈ ਉਹ ਟੋਟਲੀ ਡਿਫਰੈਂਟ ਚੱਲਦੀ ਹੈ ਬਾਕੀ ਸਾਰੀਆਂ 10 ਪ੍ਰੋਵਿੰਸਸ ਦੇ ਵਿੱਚ। ਜੇਕਰ ਮੈਂ ਕੈਨੇਡਾ ਦੀ ਗੱਲ ਕਰ ਲਾਂ, ਇਨ ਅਨਦਰ ਵਰਡਸ ਮੈਂ ਕਹੂੰਗਾ ਕਿ ਵੀ ਉਹ ਆਪਣਾ ਜਿੱਦਾਂ ਇੱਥੇ ਹੈਗਾ ਨਾ ਕਿ ਜੰਮੂ ਕਸ਼ਮੀਰ ਸਾਰੇ ਹੀ ਲਾਅ ਵੱਖਰੇ ਆ, ਉੱਦਾਂ ਉੱਥੇ ਕਿਊਬੈਕ ਦੇ ਵਿੱਚ ਤੁਸੀਂ ਚਾਹੇ ਬਿਜ਼ਨਸ ਕਰਨਾ, ਚਾਹੇ ਟੈਕਸ ਪੁਆਇੰਟ ਆਫ View, ਚਾਹੇ ਇੰਟਰਨੈਸ਼ਨਲ ਸਟੂਡੈਂਟ, ਸਾਰੇ ਜਿਹੜੇ ਹੈਗੇ ਆ ਕਿ ਵੀ ਲਾਅ ਵੱਖਰੇ ਆ। ਜਿਹੜਾ ਸਟੂਡੈਂਟ ਇੱਥੋਂ ਟੋਰਾਂਟੋ, ਬ੍ਰਿਟਿਸ਼ ਕੋਲੰਬੀਆ ਜਾਂ ਸੈਸਕੈਚੁਆਨ ਜਾਂ ਮੈਨੀਟੋਬਾ ਕਿਤੇ ਵੀ ਜਾਂਦਾ, ਉਹ ਕੀ ਕਰਦਾ ਕਿ ਵੀ ਮੈਜੋਰਿਟੀ ਟੋਰਾਂਟੋ ਵਾਲਾ, ਓਨਟਾਰੀਓ ਵਾਲਾ ਸਟੂਡੈਂਟ, ਉਹ ਕਹਿੰਦਾ ਕਿ ਮੈਂ 6 ਮਹੀਨੇ ਇੱਥੇ ਲਾ ਲਏ, ਮੈਂ ਮੌਂਟਰੀਆਲ ਦੇ ਵਿੱਚ ਲੱਗਾ ਹੁਣ ਦਾਖਲਾ ਲੈਣ। ਦਾਖਲਾ ਲੈਂਦਾ, ਉਹ ਕਹਿੰਦਾ ਕਿ ਆਪਣੀ ਉਹ ਪੜ੍ਹਾਈ ਸੱਤੋਂ ਦਿਨ ਕਾਲਜਸ ਹੁੰਦੇ ਆ ਉੱਥੇ, ਕਿਉਂਕਿ ਉੱਥੇ ਉਹਨਾਂ ਨੇ ਲੋਕਲ ਬੱਚੇ ਨੂੰ ਵੀ ਪੜ੍ਹਾਉਣਾ ਹੁੰਦਾ। ਉਹ ਚੂਜ਼ ਕਰਦਾ ਹੈ ਫਰਾਈਡੇ ਈਵਨਿੰਗ ਦੀ ਕਲਾਸ, ਸੈਚਰਡੇ ਪੂਰਾ ਦਿਨ, ਸੰਡੇ ਪੂਰਾ ਦਿਨ।
ਪੰਜ ਮੁੰਡੇ ਇਕੱਠੇ ਹੋ ਕਰਕੇ ਗੱਡੀ ਤੋਂ ਟਰੈਵਲ ਕਰਦੇ ਆ ਟੋਰਾਂਟੋ ਤੋਂ। ਉਹ ਜਿਹੜਾ ਹੈਗਾ ਵਾ $200 ਦਾ ਤੇਲ ਲੱਗਦਾ, ਉਹ ਪੰਜ ਬੰਦੇ ਆਪਸ ਦੇ ਵਿੱਚ ਸ਼ੇਅਰ ਕਰਦੇ ਆ। ਫਰਾਈਡੇ ਰਾਤ ਨੂੰ ਉੱਥੇ ਪਹੁੰਚਦੇ ਆ, ਆਪਣੀ ਕਲਾਸ ਅਟੈਂਡ ਕਰਦੇ ਆ, ਗੁਰਦੁਆਰਾ ਸਾਹਿਬ ਰਹਿੰਦੇ ਆ ਜਾਂ ਕੋਈ ਉੱਥੇ ਜਿਹੜੇ ਉਹਨਾਂ ਦੇ ਸਰਕਲ ਬਣ ਜਾਂਦਾ ਦੋਸਤਾਂ ਦਾ, ਜਾਂ ਕੋਈ ਇੱਕ ਲੌਜ ਦੇ ਵਿੱਚ $50, $100 ਦਾ ਕਮਰਾ ਲੈਂਦੇ, ਇਕੱਠੇ ਰਹਿੰਦੇ ਆ। ਅਗਲੇ ਦਿਨ ਸੈਚਰਡੇ ਸੰਡੇ ਪੜ੍ਹਾਈ ਕੀਤੀ, ਸੰਡੇ ਰਾਤ ਨੂੰ ਡਰਾਈਵ ਕਰਕੇ ਦੁਬਾਰਾ ਟੋਰਾਂਟੋ ਆ ਜਾਂਦੇ ਆ। ਮੰਡੇ ਤੋਂ ਲੈ ਕਰਕੇ ਫਰਾਈਡੇ ਤੱਕ ਪੰਜੋ ਦਿਨ ਆਪਣਾ ਠੋਕ ਕੇ ਕੰਮ ਕਰਦੇ ਗਏ। ਪੜ੍ਹਾਈ ਵਜੋਂ ਵੀ ਲੀਗਲ ਰਹੇ ਤੇ ਕੰਮ ਵੱਲੋਂ ਵੀ ਲੀਗਲ ਰਹੇ, ਪੈਸੇ ਵੀ ਬਣਾਉਂਦੇ ਆ, ਮਿਹਨਤ ਥੋੜੀ ਜ਼ਿਆਦਾ ਕਰਦੇ ਆ, ਪੈਸੇ ਵੀ ਬਣਾਉਂਦੇ ਆ ਔਰ ਪੱਕੇ ਵੀ ਹੁੰਦੇ ਆ। ਸੋ ਜਿਸ ਕਰਕੇ ਜਦੋਂ ਇਹ ਸ਼ੁਰੂ ਹੋਇਆ ਸੀ ਅੱਜ ਤੋਂ 2, 2.5, 3 ਸਾਲ ਪਹਿਲੇ ਕਿ ਵੀ ਸਟੂਡੈਂਟ ਉੱਥੋਂ ਟੋਰਾਂਟੋ ਤੋਂ ਉਧਰ ਵਾਲੇ ਬੰਨੇ ਸ਼ਿਫਟ ਹੋਣੇ ਸ਼ੁਰੂ ਹੋ ਗਏ, ਬੜਾ ਰੌਲਾ ਪਿਆ ਕਿ ਵੀ ਪਬਲਿਕ ਕਾਲਜ, ਪ੍ਰਾਈਵੇਟ ਕਾਲਜਸ ਦੇ ਵਿੱਚ ਕਿ ਜੇਕਰ ਮੌਂਟਰੀਆਲ ਦੇ ਕਾਲਜਸ ਨੂੰ ਵਰਕ ਪਰਮਿਟ ਹੈਗਾ ਪ੍ਰਾਈਵੇਟ ਨੂੰ, ਤੇ ਸਾਨੂੰ ਕਿਉਂ ਨਹੀਂ ਹੈਗਾ? ਬਟ ਉਹ ਸਾਨੂੰ ਵੀ ਪਤਾ ਕਿ ਅਗਲੇ 3, 4, 5 ਸਾਲ ਹੋਰ ਵੀ ਲੌਬਿੰਗ ਹੋ ਰਹੀ ਹੈ, ਬਟ ਕੋਈ ਵੀ ਸੁਣਵਾਈ ਨਹੀਂ ਹੋਣੀ। ਜਿਹੜਾ ਮੌਂਟਰੀਆਲ ਦਾ ਚਾਮ ਆਪਣੇ ਪੰਜਾਬੀਆਂ 'ਚ ਹੈ, ਇਹ ਉੱਥੋਂ ਪੈਦਾ ਆ। ਸੋ ਜਿਹੜਾ ਬੱਚਾ ਉੱਥੇ ਪੜ੍ਹਦਾ, ਉਹ ਇੱਥੋਂ ਫੋਨ ਕਰਦਾ ਕਿ ਭਈ ਇੱਥੋਂ ਮੌਂਟਰੀਆਲ ਦੇ ਵਿੱਚ ਆ। ਹੁਣ ਮੌਂਟਰੀਆਲ ਦੇ ਕਾਲਜਸ ਦੀ ਰਿਕੁਆਇਰਮੈਂਟ ਜਿਹੜੀ ਹੈ, ਮੈਂ ਸ਼ੁਰੂ ਕਿੱਥੋਂ ਕੀਤਾ ਸੀ ਕਿ ਕਿਊਬੈਕ ਦੇ ਵਿੱਚ ਫ੍ਰੈਂਚ ਪੜ੍ਹਾਈ ਜਾਂਦੀ ਹੈਗੀ ਹੈ। ਉਹ ਉੱਥੋਂ ਦੇ ਜਿਹੜੇ ਜੰਪਲ ਆ, ਉਹ ਫ੍ਰੈਂਚ ਬੋਲਣੀ ਪਸੰਦ ਕਰਦੇ ਹੈਗੇ ਆ। ਜਿਹੜੇ ਆਪਣੇ ਆ, ਉਹ ਇੰਗਲਿਸ਼ ਹੈ, ਜਿਹੜਾ ਕੋਰਸ ਹੈ ਉਹ ਇੰਗਲਿਸ਼ 'ਚ ਹੀ ਪੜ੍ਹਾਇਆ ਜਾਣਾ। ਉਹ ਕਹਿੰਦੇ ਆ ਕਿ ਭਾਈ ਜਿਹੜਾ ਹੈਗਾ ਵਾ ਕਿ ਸਾਡੀ ਰਿਕੁਆਇਰਮੈਂਟ ਜਿਹੜੀ ਹੈ ਇੰਗਲਿਸ਼ ਦੀ, 5 ਬੈਂਡ ਤੇ ਵੀ ਬੱਚਾ ਆਵੇ ਸਾਨੂੰ ਕੋਈ ਤਕਲੀਫ ਨਹੀਂ, 5.5 ਤੇ ਵੀ ਆਵੇ ਸਾਨੂੰ ਕੋਈ ਤਕਲੀਫ ਨਹੀਂ। ਬਟ ਪ੍ਰੋਬਲਮ ਕਿੱਥੇ ਆਂਦੀ ਹੈ? ਵੀਜ਼ਾ ਦੇ ਉੱਤੇ। ਜਦੋਂ ਇੱਥੇ ਫੈਡਰਲ ਦੇ ਵਿੱਚ, ਕਿਉਂਕਿ ਜਿਹੜੀ ਐਮਬੈਸੀ ਆ ਉਹ ਫੈਡਰਲ ਦੇ ਅੰਡਰ ਆਂਦੀ ਹੈ, ਕਿਉਂਕਿ ਉਹ ਜਿਹੜਾ ਹੈਗਾ ਨਾ ਇੱਕ ਪ੍ਰੋਵਿੰਸ਼ੀਅਲ ਲਾਅ, ਇੱਕ ਫੈਡਰਲ ਲਾਅ। ਜਦੋਂ ਇੱਥੋਂ ਮੌਂਟਰੀਅਲ 5.5 ਬੈਂਡ ਤੇ ਕਾਲਜ ਨੇ ਐਕਸੈਪਟ ਕਰ ਲਿਆ, ਤੁਸੀਂ ਫਾਈਲ ਆਪਣੀ ਐਮਬੈਸੀ ਦੇ ਵਿੱਚ ਲਗਾਉਂਦੇ ਗਏ ਹੋ। ਇੱਥੇ ਵੀਜ਼ਾ ਦਾ ਸਕਸੈਸ ਰੇਟ ਬਹੁਤ ਘੱਟ ਹੈ, ਕਿਉਂਕਿ ਉਹ ਕਹਿੰਦੇ ਕਿ ਬੇਸ 6 ਬੈਂਡ ਬੱਚੇ ਦਾ ਹੁੰਦਾ ਵਾ, that means he is able to understand and follow the course. Quebec ਦਾ ਸਭ ਤੋਂ ਵੱਡਾ ਚਾਮ ਇਹ ਹੈ ਕਿ ਭਾਈ 1800 ਘੰਟੇ ਦਾ ਕੋਰਸ ਕਰ ਲਓ, 15 ਮਹੀਨਿਆਂ 'ਚ ਕਰ ਲੈ, 16 ਮਹੀਨਿਆਂ 'ਚ ਕਰ ਲੈ, 17 'ਚ ਕਰ ਲੈ, 18 'ਚ ਕਰ ਲੈ ਜਾਂ 24 'ਚ ਕਰ ਲੈ, 3 ਸਾਲ ਦਾ ਅੱਗੇ ਵਰਕ ਪਰਮਿਟ ਮਿਲਣਾ ਹੀ ਮਿਲਣਾ ਹੈਗਾ ਵਾ। ਉਹ 3 ਸਾਲ ਦੇ ਵਰਕ ਪਰਮਿਟ ਦੇ ਬਾਅਦ ਤੁਸੀਂ ਆਪਣਾ ਪਰ 3 ਸਾਲ ਦਾ ਜਿਹੜਾ ਵਰਕ ਪਰਮਿਟ ਹੈ, ਉਹਦੇ ਵਿੱਚ 9 ਮਹੀਨੇ ਦਾ ਜੌਬ ਐਕਸਪੀਰੀਅੰਸ ਲੈ ਕਰਕੇ, ਜੇਕਰ ਫ੍ਰੈਂਚ ਦੇ ਵੀ ਤੁਸੀਂ 9 ਮਹੀਨੇ ਨਾਲ ਲਗਾਏ ਹੈ, ਤੇ ਤੁਸੀਂ ਤੀਸਰੇ ਸਾਲ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਅਪਲਾਈ ਕਰ ਸਕਦੇ ਹੋ। ਸੋ ਇਹ ਹੈਗਾ ਇੱਕ ਫੈਕਟਰ। ਦੂਸਰਾ ਫੈਕਟਰ ਹੈ ਕਿ 3 ਸਾਲ ਦਾ ਵਰਕ ਪਰਮਿਟ ਲਿੱਤਾ, ਰੈਲੇਵੈਂਟ ਤੁਸੀਂ ਪੜ੍ਹਾਈ ਕਰ ਰਹੇ ਹੋ, ਆਪਣੇ ਪ੍ਰੋਵਿੰਸ਼ੀਅਲ ਦੇ ਅੰਦਰ ਤੁਸੀਂ ਆਪਣੇ ਪੁਆਇੰਟਸ ਬਣਾਏ, ਫਿਰ ਵੀ ਤੁਸੀਂ 3.5 ਸਾਲ, 3.5 ਸਾਲ ਲੱਗਦੇ, ਜੇਕਰ 1800 ਘੰਟੇ ਦਾ ਕੋਰਸ ਕੀਤਾ, ਤੁਸੀਂ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਤੀਸਰੇ ਸਾਲ ਤੋਂ ਬਾਅਦ ਅਪਲਾਈ ਕਰ ਸਕਦੇ ਹੋ, ਕਿਉਂਕਿ ਤੁਹਾਡੇ ਉਹ ਸਾਰੇ ਪੁਆਇੰਟਸ ਬਣ ਜਾਂਦੇ ਆ। ਫਿਰ ਉਹਦੇ ਬਾਅਦ ਚੋਂ ਉੱਥੇ ਚੁਆਇਸਿਸ ਸਟੂਡੈਂਟ ਨੂੰ ਪਰਮਾਨੈਂਟ ਹੋਣ ਦੀਆਂ ਬਹੁਤ ਹੀ ਜ਼ਿਆਦੀਆਂ। ਥੋੜਾ ਜਿਹਾ ਫਰਕ ਹੈ ਕਿ ਵੀ ਜਿਹੜਾ ਇੱਥੇ ਸਟੂਡੈਂਟ ਨੂੰ ਦੇਖਣ ਦੀ ਲੋੜ ਹੈ, ਪਹਿਲਾ ਕਿ ਵੀ ਕਾਲਜ ਕਹਿੰਦਾ 5.5 ਬੈਂਡ ਤੇ ਆ ਜਾ, ਠੀਕ ਹੈ ਯਾਰ, ਵੀਜ਼ਾ ਕਾਲਜ ਨੇ ਨਹੀਂ ਦੇਣਾ, ਕਾਲਜ ਵੀਜ਼ਾ ਐਮਬੈਸੀ ਨੇ ਦੇਣਾ, ਸੋ ਅਪਲਾਈ ਵਿਦ 6 ਬੈਂਡ।
ਤੁਸੀਂ 5.5 ਬੈਂਡ ਹੈ ਜਾਂ ਤੁਹਾਡਾ ਆਇਲਸ ਹੈਗਾ ਹੀ ਨਹੀਂ ਔਰ ਤੁਸੀਂ ਟੋਰਾਂਟੋ ਦੇ ਵਿੱਚ ਹੋ ਜਾਂ ਕੈਨੇਡਾ ਦੇ ਵਿੱਚ ਹੋ, ਤੁਸੀਂ ਉੱਥੇ ਮੌਂਟਰੀਅਲ ਜਾ ਕੇ ਪੜ੍ਹਨਾ, ਕਿਸੇ ਆਇਲਸ ਦੀ ਜ਼ਰੂਰਤ ਹੀ ਨਹੀਂ ਹੈਗੀ, ਵੈਸੇ ਹੀ ਐਡਮਿਸ਼ਨ ਮਿਲ ਜੇਗੀ, ਕਿਉਂਕਿ ਤੁਸੀਂ ਉਹਨੂੰ ਔਨਸ਼ੋਰ ਬੱਚਾ ਕਿਹਾ ਜਾਂਦਾ। ਕਿਉਂਕਿ ਜਦੋਂ ਇਹਨਾਂ ਨੇ ਗਵਰਨਮੈਂਟ ਤੋਂ, ਅਸੀਂ ਜਦੋਂ ਆਪਣੇ ਕਾਲਜ ਦੀਆਂ ਗਵਰਨਮੈਂਟ ਤੋਂ ਪਰਮਿਸ਼ਨਸ ਲੈਣੀਆਂ ਹੈਗੀਆਂ ਸੀਗੀਆਂ, ਸਾਨੂੰ ਪੁੱਛਿਆ ਜਾਂਦਾ ਕਿ ਭਾਈ ਤੁਹਾਡੀ ਇੰਗਲਿਸ਼ ਰਿਕੁਆਇਰਮੈਂਟ ਕੀ ਹੋਏਗੀ, ਜਿਹੜਾ ਕੋਰਸ ਤੁਸੀਂ ਇਹ ਚਲਾਣਾ ਇਹਦੀ ਰਿਕੁਆਇਰਮੈਂਟ ਕੀ ਹੋਏਗੀ, ਇਹਦੇ ਸਟੂਡੈਂਟ ਨੂੰ ਪੜ੍ਹਾਓਗੇ ਕੀ? ਸੋ ਇੱਥੇ ਅਸੀਂ ਕਹਿੰਦੇ ਹਾਂ ਕੋਰਸ, ਉੱਥੇ ਕਹਿੰਦੇ ਆ ਪ੍ਰੋਗਰਾਮ, ਤੇ ਉਹ ਪ੍ਰੋਗਰਾਮ ਦੇ ਵਿੱਚ ਕੋਰਸਿਸ ਹੁੰਦੇ ਆ। ਹਰ ਇੱਕ ਕੋਰਸ ਦਾ ਇੱਕ ਡਿਫਰੈਂਟ ਕੋਡ ਹੈ, ਡਿਫਰੈਂਟ ਪ੍ਰਾਈਸ ਹੈ। ਮੌਂਟਰੀਅਲ ਦਾ ਜਿਹੜਾ ਰਣਵੀਰ ਜੀ ਚਾਮ ਹੈ, ਉਹ ਇੱਕੋ ਹੀ ਚਾਮ ਹੈ ਕਿ work permit.
ਜੀ
Work permit student ਨੂੰ 3 ਸਾਲ ਦਾ ਮਿਲਦਾ 1800 ਘੰਟੇ ਪੜ੍ਹਾਈ ਕਰਕੇ। ਐਂਡ ਉੱਥੇ ਮੈਂ ਅੱਜ ਤੱਕ ਨਹੀਂ ਸੁਣਿਆ, ਮੈਂ ਅੱਜ ਤੱਕ ਨਹੀਂ ਸੁਣਿਆ ਕਿ ਸਟੂਡੈਂਟ ਕੋਈ ਫੇਲ ਹੋ ਗਿਆ। ਵੇਅਰ ਐਸ ਮੈਂ 25 ਬੱਚਿਆਂ ਦੀ ਐਡਮਿਸ਼ਨ ਆਪਣੇ ਇੰਡੀਆ ਆਉਣ ਤੋਂ ਪਹਿਲੇ ਕਰਾ ਕੇ ਆਇਆ ਵਾਂ। ਉਹਦਾ ਰੀਜ਼ਨ ਸੀਗਾ, ਮੈਂ ਨਾਮ ਨਹੀਂ ਲੈ ਸਕਦਾ ਇਹ ਕਿਸੇ ਕਾਲਜ ਦਾ, ਕਹਿ ਲਓ ਨਾ ਕਿ ਉਹਦੀ ਰੈਪੂਟੇਸ਼ਨ ਦੇ ਉੱਤੇ ਸਿੱਧਾ ਸਿੱਧਾ ਅਸਰ ਪੈਂਦਾ ਸਟੂਡੈਂਟ ਦਾ। ਇਹ ਆਉਣ ਵਾਲੇ ਟਾਈਮ ਦੇ ਵਿੱਚ ਅਖਬਾਰਾਂ ਦੇ ਵਿੱਚ ਵੀ ਮੈਂ ਇਹ ਚੀਜ਼ਾਂ ਦਾ ਆਰਟੀਕਲ ਲਿਖ ਕੇ ਲਾਇਆ ਕਿ ਭਾਈ ਜਿਹੜਾ ਹੈਗਾ ਵਾ ਕਿ ਵੀ ਸਟੂਡੈਂਟ ਦਾ ਇੱਕ ਬੈਚ ਮੈਨੂੰ ਆ ਕੇ ਮਿਲਿਆ, 25 ਬੱਚੇ ਕਹਿੰਦੇ ਜੀ ਅਸੀਂ ਫੇਲ ਹੋ ਗਏ ਹਾਂ।
ਜੀ।
ਮੈਂ ਉਹਨਾਂ ਨਾਲ ਇੰਗਲਿਸ਼ 'ਚ ਗੱਲ ਕੀਤੀ, ਮੈਂ ਉਹਨਾਂ ਦੇ ਅਕੈਡਮਿਕਸ ਦੇਖੇ, ਰਣਬੀਰ you won't believe 70% ਤੋਂ ਘੱਟ ਮੇਰੇ ਕੋਲ ਪ੍ਰੋਫਾਈਲਾਂ ਦੇ, ਇਹ ਨਹੀਂ ਕਿ ਸਿਰਫ ਕਹਿਣ ਨੂੰ ਕਹਿ ਰਿਹਾ, ਮੇਰੇ ਕੋਲ ਪ੍ਰੋਫਾਈਲਾਂ ਹੈ, ਮੈਂ ਫੋਰ the record ਤੁਹਾਨੂੰ ਕਾਪੀ ਵੀ ਉਹਦੀ ਦੇ ਸਕਦਾ। 70% ਤੋਂ ਘੱਟ ਕਿਸੇ ਬੱਚੇ ਦੇ ਨੰਬਰ ਨਹੀਂ। ਐਂਡ ਇਹ ਨਹੀਂ ਗੱਲ ਕਿਸੇ ਪਿੰਡਾਂ ਦੇ ਹੈ, ਵਿਲੇਜਿਸ ਦੇ ਹੈਗੇ ਆ, ਸ਼ਹਿਰਾਂ ਦੇ ਬੱਚੇ ਹੈ, 6.5 6 ਬੈਂਡ ਹੈ।
ਜੀ।
ਐਂਡ ਜਿਹੜੇ ਬੈਂਡ ਹੈ ਉਹ ਉੱਥੇ ਜਾ ਕੇ ਦੁਬਾਰਾ ਰਿਪੀਟ ਕੀਤੀ ਹੈ ਆਇਲਸ, ਠੀਕ ਹੈ, 6.5 6 7 7 ਬੈਂਡ ਹੈ।
ਫਿਰ ਕੀ ਹੋਇਆ?
ਐਪਲੀਕੇਸ਼ਨ ਉਹਨਾਂ ਦੀ ਜਿਹੜੀ ਹੈ ਉਹ ਉਹਦੇ ਵਿੱਚ ਆਪਣਾ ਜਿਹੜਾ ਕੋਰਸ ਕਰ ਰਹੇ ਸੀ ਫੇਲ ਹੋ ਗਏ। ਰੋਂਦੇ ਪਤਾ ਕੀ ਪਏ ਸੀ ਕਿ ਭਾਜੀ ਅਸੀਂ 18 ਮਹੀਨੇ ਬਿਲਕੁਲ ਠੀਕ ਰਹੇ ਹਾਂ, ਸਾਨੂੰ ਕਿਹਾ ਕਿ ਜੀ ਓਕੇ ਹੈ, ਕਦੀ ਤੁਹਾਡੀ ਅਟੈਂਡੈਂਸ ਸ਼ਾਰਟ ਹੈ, ਕਦੀ ਕੁਛ ਹੈ, ਕਦੀ ਕੁਛ ਹੈ, ਕਦੀ ਕੁਛ ਹੈ, ਅਸੀਂ ਇੱਕ ਦੋ ਕੋਰਸਿਸ ਦੇ ਵਿੱਚ ਪਿੱਛੇ ਗਏ ਸੀਗੇ। ਅਸੀਂ ਜਦੋਂ ਹੁਣ ਸਾਰਾ ਸਬਮਿਟ ਕੀਤਾ ਤਾਂ ਸਾਨੂੰ ਜਿਹੜਾ ਰਿਜ਼ਲਟ ਕਾਰਡ ਮਿਲਿਆ ਵਾ ਉਹ ਫੇਲ ਦਾ ਮਿਲਿਆ। ਕਿ ਕਹਿੰਦੇ ਜੀ ਇਹ ਸਾਨੂੰ ਜੇਕਰ ਨਾਲ ਦੇ ਨਾਲ ਦੇ ਦਿੰਦੇ ਤੇ ਭਾਈ ਅਸੀਂ ਪੈਸੇ ਤਾਂ ਨਾ ਪੇ ਕਰਦੇ। ਉਹ ਨਿਕਲ ਕੇ ਕੀ ਆਇਆ ਕਿ ਭਾਈ ਇੰਡੀਆ ਤੋਂ ਜਦੋਂ ਆਏ ਸੀ ਕੋਈ ਮੈਡੀਕਲ ਵਾਲਾ ਸਟੂਡੈਂਟ ਹੈ, ਕੋਈ ਆ ਹੌਸਪਿਟੈਲਿਟੀ ਦਾ ਕੋਰਸ ਵਿੱਚ ਭੇਜਿਆ। ਮੈਂ ਕਿਹਾ ਯਾਰ ਹੌਸਪਿਟੈਲਿਟੀ ਦਾ ਕੋਰਸ ਕਿਉਂ ਲਿੱਤਾ? ਕਹਿੰਦਾ ਸਾਨੂੰ ਲੱਗਾ ਹੀ ਸੌਖਾ ਹੈ, ਏਜੰਟ ਕਹਿੰਦਾ ਸੀ ਕਿ ਭਾਈ ਜੇਕਰ ਇਹ ਸਪਟੈਂਬਰ ਦਾ ਇਹ ਆਖਰੀ ਮੌਕਾ ਹੈ, ਜੇਕਰ ਤੁਸੀਂ ਇਹਦੇ ਵਿੱਚ ਲੈ ਲਈ ਤੇ ਉਹ ਆਪਣਾ ਸੀਟ ਮਿਲ ਗਈ ਤੇ ਠੀਕ ਹੈ, ਨਹੀਂ ਮਿਲੀ ਗੈਪ ਪੈ ਜਾਏਗਾ, ਗੈਪ ਪੈ ਜਾਏਗਾ ਤੇ ਅਗਲੇ ਸਾਲ ਤੂੰ ਅਪਲਾਈ ਕਰੇਗਾ ਵੀਜ਼ਾ ਰਿਜੈਕਟ ਹੋਏਗਾ। ਤੇ ਮੈਂ ਕਿਹਾ ਇਹ ਤੇ ਗੱਲ ਫਿਰ ਉਹੀ ਹੈ ਨਾ। ਕਹਿੰਦਾ ਭਾਜੀ ਉਹ ਜਿੱਦਾਂ ਪੰਡਤ ਨਹੀਂ ਡਰਾਉਂਦੇ ਹੁੰਦੇ ਕਿ ਜੀ ਆਹ ਤੇਰਾ ਆਹ ਭਾਰੀ ਹੈ ਤੇ ਤੇਰਾ ਇੱਦਾਂ ਉੱਦਾਂ, ਤੂੰ ਇਹ ਕਰੇਗਾ ਤੇ ਇੱਦਾਂ ਹੋ ਜਾਏਗਾ। ਕਹਿੰਦਾ ਮੈਂ ਭਾਜੀ ਡਰ ਗਿਆ। ਐਂਡ ਸਾਰੇ ਸਟੂਡੈਂਟ ਦਾ ਸੇਮ ਸਿਨੈਰੀਓ। ਸੋ ਕਹਿੰਦੇ ਭਾਜੀ ਸਾਨੂੰ ਨੋ ਚਾਹੀਦਾ ਕਿ ਅਸੀਂ ਕਿਤੇ ਵੀ 12 ਤੋਂ 15 ਮਹੀਨੇ ਪੜ੍ਹ ਸਕਦੇ ਹਾਂ, ਅਸੀਂ 2 ਸਾਲ ਦੁਬਾਰਾ ਨਹੀਂ ਕਰਨੇ ਕਿਉਂਕਿ ਸਾਨੂੰ ਵਰਕ ਪਰਮਿਟ ਚਾਹੀਦਾ। ਮੈਂ ਉਹਨਾਂ ਨੂੰ ਫਾਸਟ ਟਰੈਕ ਦੇ ਵਿੱਚ 12 ਮਹੀਨੇ ਦੇ ਕੋਰਸ 1800 ਘੰਟੇ ਉਹਨਾਂ ਨੂੰ ਕਿਹਾ ਕੰਪਲੀਟ ਕਰੋ 13 ਮਹੀਨੇ, ਕਿਉਂਕਿ 12 ਮਹੀਨੇ ਤੋਂ ਜ਼ਿਆਦਾ ਹੀ ਕਰਨਾ ਪਏਗਾ। ਸੋ 13 ਮਹੀਨਿਆਂ ਦੇ ਵਿੱਚ ਉਹਨਾਂ ਨੇ ਆਪਣਾ ਕੋਰਸ ਕੰਪਲੀਟ ਕਰਨਾ 1800 ਘੰਟੇ ਦਾ, ਫਿਰ ਜਾ ਕੇ ਉਹਨਾਂ ਨੂੰ ਵਰਕ ਪਰਮਿਟ 3 ਸਾਲ ਦਾ ਮਿਲਣਾ। ਸੋ ਅਲਟੀਮੇਟਲੀ ਜੇਕਰ ਉਹਨਾਂ ਨੂੰ ਫਾਸਟ ਟਰੈਕ ਵਾਲੀ ਆਪਸ਼ਨ ਨਾ ਮਿਲਦੀ, ਉਹਨਾਂ ਨੂੰ 2 ਸਾਲ ਦੁਬਾਰਾ ਕਰਨਾ ਪੈਣਾ ਸੀਗਾ।
ਜੀ।
ਸੋ ਉਹਨੂੰ PR ਕਦੋਂ ਮਿਲੇਗੀ? 8ਵੇਂ 9ਵੇਂ ਸਾਲ। ਸੋ ਬੇਸਿਕਲੀ ਇਹ ਗੱਲ ਆ ਕੇ ਕਿੱਥੇ ਰੁਕਦੀ ਕਿ ਵੀ ਕੋਰਸ ਸਿਲੈਕਸ਼ਨ, ਇੱਥੇ ਕਿਹੜਾ ਮਿਲ ਰਿਹਾ, ਕਿਹੜਾ ਨਹੀਂ ਮਿਲ ਰਿਹਾ। ਭਾਈ ਤੇਰੀ ਪੜ੍ਹਾਈ ਨਾਲ ਰਿਲੇਟਡ ਜੋ ਹੈ ਨਾ, ਚਾਹੇ ਪ੍ਰਾਈਵੇਟ ਹੈ, ਚਾਹੇ PUBLIC ਹੈ, ਚਾਹੇ ਯੂਨੀਵਰਸਿਟੀ, ਚਾਹੇ ਮੌਂਟਰੀਅਲ ਹੈ, ਉੱਥੇ ਅਪਲਾਈ ਕਰੋ ਜਿੱਥੇ ਤੁਹਾਡੇ ਪੁਰਾਣੇ ਕੋਰਸ ਦੇ ਨਾਲ ਰਿਲੇਟਡ ਕੋਰਸ ਮਿਲ ਰਿਹਾ ਹੈ।
ਰੋਹਿਤ ਜੀ, ਹੁਣ ਤੁਸੀਂ 26 ਔਰ 27 ਨੂੰ ਇਹ ਸਾਰੇ ਮੁੱਦਿਆਂ ਦੇ ਉੱਪਰ ਇੱਕ ਸੈਮੀਨਾਰ ਕਰਨ ਜਾ ਰਹੇ ਹੋ। ਮੈਂ ਬੇਸਿਕਲੀ ਅੱਜ ਤੱਕ ਸੈਮੀਨਾਰਾਂ ਦੀ ਡੈਫੀਨੇਸ਼ਨ ਜਿਹੜੀ ਇਹ ਸਮਝਦਾ ਔਰ ਸਮਝਾਉਣ ਦੇ ਵਿੱਚ ਮੈਨੂੰ ਲੱਗਦਾ ਕੋਈ ਹਿਚਕਚਾਹਟ ਨਹੀਂ ਹੋਣੀ ਚਾਹੀਦੀ ਸੀ। ਪੰਜ ਸੱਤ ਗੋਰੀਆਂ ਚਮੜੀਆਂ ਦਿਖਾ ਕੇ ਫਾਈਲਾਂ ਚੱਕਣ ਤੋਂ ਉੱਪਰ ਨਹੀਂ ਉੱਠ ਪਾਏ।
ਹਾਂਜੀ, ਦੇਖੋ, 26 27 ਜਿਹੜਾ ਸੈਮੀਨਾਰ ਆ, ਸਾਡੀ ਡੈਫੀਨੇਸ਼ਨ ਪਤਾ ਕੀ ਹੈ?
ਸੋ ਕੀ ਮੋਟਿਵ ਰਹੇਗਾ 26 27 ਨੂੰ?
ਜਦ ਤੁਸੀਂ ਆਪਣਾ ਕੇਸ ਲਾਉਣ ਦੀ ਸ਼ੁਰੂਆਤ ਕਰਦੇ ਹੋ, ਆਇਲਸ ਕੀਤਾ, ਐਜੂਕੇਸ਼ਨ ਪੂਰੀ ਕੀਤੀ, ਇਹ ਇੱਕ ਲਾਈਫ ਟਰਨਿੰਗ ਡਿਸੀਜਨ ਹੈ, ਜ਼ਿੰਦਗੀ ਮੋੜਨ ਵਾਲਾ ਡਿਸੀਜਨ ਹੈ ਬੇਸਿਕਲੀ ਇਹ, ਜਿਸ ਵਿੱਚ ਤੁਸੀਂ ਆਪਣੀ ਫਾਈਲ ਲੈ ਕੇ ਕਿਸੇ ਕੰਸਲਟੈਂਟ ਕੋਲ ਜਾਂਦੇ ਆ। ਤੇ ਮੋਸਟਲੀ ਕੰਸਲਟੈਂਟ ਕੀ ਹੁੰਦਾ ਹੈ ਬੇਸਿਕਲੀ, ਕਾਉਂਸਲਰ ਜਿਹੜੇ ਜਿਵੇਂ ਭਾਜੀ ਕਹਿੰਦੇ ਨੇ ਉਹ ਝੇੜੂ ਵੀ ਨਹੀਂ ਟੱਪੀਆਂ ਹੋਈਆਂ, ਉਹ ਕਾਉਂਸਲਿੰਗ ਕਰਦੀਆਂ ਨੇ, ਕਰੀਅਰ ਕਾਉਂਸਲਿੰਗ ਨਾਮ ਦੀ ਚੀਜ਼ ਨਹੀਂ ਹੁੰਦੀ। ਤਾਂ ਸੈਮੀਨਾਰ ਦਾ ਮਕਸਦ ਸਾਡਾ ਹਮੇਸ਼ਾ ਤੋਂ ਇੱਕੋ ਹੀ ਰਹਿੰਦਾ, ਜਿੱਥੇ ਮੈਂ ਤੇ ਗੁਰਿੰਦਰ ਭਾਜੀ ਆਪ ਇੱਕ ਇੱਕ ਫਾਈਲ ਨੂੰ ਦੇਖ ਕੇ ਅਸੈਸ ਕਰਕੇ ਬੱਚਿਆਂ ਦੇ ਸਵਾਲਾਂ ਦੇ ਜਵਾਬ ਦਿੰਦੇ ਆ। ਤੁਹਾਡੀ ਜ਼ਿੰਦਗੀ ਇੱਕ ਜ਼ਿੰਮੇਵਾਰੀ ਵਾਲੇ ਹੱਥ 'ਚ ਹੋਣੀ ਚਾਹੀਦੀ ਹੈਗੀ ਹੈ, ਤਾਂ ਹੀ ਉਹ ਅੱਗੇ ਜਾ ਕੇ ਪੂਰਾ ਤੁਹਾਡਾ ਗੋਲ ਅਚੀਵ ਹੁੰਦਾ ਹੈਗਾ। ਤਾਂ ਸੈਮੀਨਾਰ ਦਾ ਮੇਨ ਮਕਸਦ ਤੁਹਾਡੀ ਫਾਈਲ ਅਸੈਸਮੈਂਟ, ਆਪਣੇ ਡਾਕੂਮੈਂਟੇਸ਼ਨ, ਕਿਹੜਾ ਕੋਰਸ ਸਹੀ ਹੈ, ਕਿਸ ਇਨਟੇਕ ਵਾਸਤੇ ਜਾ ਸਕਦੇ ਹੋ, ਪ੍ਰੋਫਾਈਲ ਰਿਫਿਊਜ਼ ਹੋਈ ਹੈ ਤੇ ਅੱਗੇ ਉਹਦਾ ਕੀ ਇਲਾਜ ਹੈਗਾ। ਮੇਨ ਮਕਸਦ ਸੈਮੀਨਾਰ ਦਾ ਆਹੀ ਰਹਿੰਦਾ ਜੀ ਹਮੇਸ਼ਾ।
ਜੀ, ਬਹੁਤਾ ਸਮਾਂ ਅਲਾਓ ਨਹੀਂ ਕਰ ਰਿਹਾ, ਪਰ ਫਿਰ ਵੀ ਮੈਂ ਚਾਹੂੰਗਾ ਕਿ 26 ਔਰ 27 ਨੂੰ ਤੁਹਾਡੇ ਵੱਲੋਂ, ਤੁਹਾਡੀ ਟੀਮ ਵੱਲੋਂ ਕੀ ਸਟੂਡੈਂਟਸ ਲਈ ਖਾਸ ਹੋਏਗਾ?
ਕੁਛ ਖਾਸ ਨਹੀਂ ਹੈ, ਜੋ ਹੈ ਸਿਰਫ ਇਹੀ ਹੈ ਕਿ ਵੀ ਇਨਸਾਈਡ ਇਨਫੋਰਮੇਸ਼ਨ ਕੀ ਹੈ ਉਹ ਮਿਲੇਗੀ। ਐਂਡ ਮੈਂ ਆਪ ਜਿਹੜਾ ਹੈਗਾ ਵਾ ਟਿਊਜ਼ਡੇ ਨੂੰ ਚੰਡੀਗੜ੍ਹ ਤੇ ਵੈਨਸਡੇ ਨੂੰ ਜਲੰਧਰ ਦੇ ਵਿੱਚ ਆਪ ਹਾਜ਼ਰ ਰਵਾਂਗਾ ਸਟੂਡੈਂਟ ਦੇ ਰੂਬਰੂ ਹੋਣ ਵਾਸਤੇ। ਬਟ ਮੈਂ ਜਾਣ ਤੋਂ ਪਹਿਲੇ ਇੱਕ ਚੀਜ਼ ਜ਼ਰੂਰ ਕਹਿ ਦਾਂਗਾ ਕਿ ਜਿਹੜਾ ਰਣਵੀਰ ਜੀ, ਇਹ ਤੁਸੀਂ ਸਵਾਲ ਰੋਹਿਤ ਨੂੰ ਪੁੱਛਿਆ ਕਿ ਵੀ ਕੀ ਖਾਸ ਰਹੇਗਾ ਤੇ ਕੀ ਨਹੀਂ ਰਹੇਗਾ, ਜਿੱਥੋਂ ਅਸੀਂ ਇਹ ਕੋਰਸ ਸ਼ੋਅ ਚਾਲੂ ਕੀਤਾ ਸੀਗਾ ਕਿ ਵੀ ਵਧੀਆ ਪ੍ਰੋਫਾਈਲਾਂ ਦੇ ਵੀ ਰਿਜੈਕਟ ਹੁੰਦੇ ਆ, ਫਿਰ ਅਸੀਂ ਕਿਊਬਿਕ ਬਾਰੇ ਗੱਲ ਕੀਤੀ ਤੇ ਦੂਜੀ ਕੀਤੀ। ਮੈਂ ਇੱਕ ਛੋਟੀ ਜਿਹੀ ਚੀਜ਼ ਜਾਂਦੇ ਜਾਂਦੇ ਦੱਸ ਕੇ ਜਾਊਂਗਾ, ਸ਼ੌਂਕ ਔਰ ਵਪਾਰ ਦੇ ਵਿੱਚ ਫਰਕ ਹੁੰਦਾ। ਮੇਰੇ ਵਾਸਤੇ ਇਹ ਵਪਾਰ ਘੱਟ ਔਰ ਮੇਰਾ ਸ਼ੌਂਕ ਜ਼ਿਆਦਾ, ਕਿਉਂਕਿ ਮੈਂ ਆਪ ਬਤੌਰ ਸਟੂਡੈਂਟ ਸਨ 2000 ਦੇ ਵਿੱਚ ਇੰਗਲੈਂਡ ਗਿਆ ਸੀ ਐਂਡ ਉਹਦੇ ਬਾਅਦ 'ਚੋਂ ਜਿਹੜਾ ਹੈਗਾ ਵਾ ਕਿ ਵੀ ਇਹ ਜਰਨੀ ਚਾਲੂ ਹੋਈ ਸੀਗੀ। ਪੁਆਇੰਟ ਇਹ ਹੈ ਕਿ ਵੀ ਵਪਾਰ ਪੈਸੇ ਕਮਾਉਣਾ, ਮੇਰੇ 10 ਕਾਰੋਬਾਰ ਹੋਰ ਚੱਲਦੇ ਕਿ ਜਿੱਥੋਂ ਪੈਸੇ ਆ ਰਹੇ ਹੈ, ਕੈਨੇਡਾ ਦੇ ਵਿੱਚ ਵੀ ਹੈ, ਆਸਟ੍ਰੇਲੀਆ ਦੇ ਵਿੱਚ ਵੀ ਹੈ, ਹਿੰਦੁਸਤਾਨ ਦੇ ਵਿੱਚ ਵੀ ਹੈ, ਇੰਡੀਆ ਪੰਜਾਬ ਦੇ ਵਿੱਚ ਵੀ ਹੈ, ਰਾਈਟ। ਹੁਣ ਪੁਆਇੰਟ ਇਹ ਹੈ ਕਿ ਇਹ ਕਾਰੋਬਾਰ ਮੇਰਾ ਸ਼ੌਂਕ ਹੈ। ਮੈਂ ਜਿੰਨਾ ਕੁ ਇਹ ਤੋਂ ਕਹਿੰਦਾ ਕਿ ਓਕੇ ਜੀ ਰੋਹਿਤ, ਹੁਣ ਤੁਸੀਂ ਲੀਡ ਕਰੋ, ਤੁਸੀਂ ਇੱਦਾਂ ਕਰੋ, ਤੁਸੀਂ ਉੱਦਾਂ ਕਰੋ, ਫੇਰ ਵੀ ਆਪਣਾ ਇੱਕ ਦਿਲ ਹੁੰਦਾ ਯਾਰ ਆਹ ਵਾਲੀ ਚੀਜ਼ ਮੈਂ ਆਪ ਕਰਨਾ ਚਾਹੁੰਦਾ ਵਾਂ, ਮੈਂ ਆਪ ਸਟੂਡੈਂਟ ਨੂੰ ਮਿਲਣਾ ਚਾਹੁੰਦਾ ਵਾਂ, ਠੀਕ ਹੈ। ਸੋ ਮੇਰਾ ਜਿਹੜਾ ਸਟੂਡੈਂਟ ਨੂੰ ਮਿਲਣ ਦਾ ਮਕਸਦ ਇਹ ਹੈ ਕਿ ਵੀ ਮੈਨੂੰ ਆਹ ਚੀਜ਼ਾਂ ਕਰਕੇ ਬੜੀ ਉਹ ਸੰਤੁਸ਼ਟੀ ਜਾਂ ਮਜ਼ਾ ਆਉਂਦਾ, ਸਵਾਦ ਆਉਂਦਾ ਕਿ ਵੀ ਇਹ ਸ਼ੌਂਕ ਹੈ, ਵਪਾਰ ਨਹੀਂ ਹੈ।
ਜੀ,
ਸੋ ਜਦੋਂ ਕਿਸੇ ਦਾ ਸ਼ੌਂਕ ਹੁੰਦਾ ਨਾ, ਉਹ 'ਚ ਕੋਈ ਵੀ ਕੋਈ ਨੁਕਸ ਨਹੀਂ ਕੱਢ ਸਕਦਾ ਹੁੰਦਾ।
Thank you, ਬਹੁਤ ਮਿਹਰਬਾਨੀ।
Thank you.
ਸਾਡਾ ਕੰਮ ਹੋਕਾ ਦੇਣਾ ਹੈ, ਹੁਣ ਜਾਗਣਾ ਨਾ ਜਾਗਣਾ ਤੁਹਾਡਾ ਆਪਣਾ ਫਰਜ਼ ਹੈ। 26 ਔਰ 27 ਨੂੰ ਜਾ ਕੇ ਤੁਸੀਂ ਕੈਨੇਡਾ ਦੀ ਡਿਟੇਲਡ ਜਾਣਕਾਰੀ ਜਿਹੜੀ ਲੈ ਸਕਦੇ ਹੋ। ਅੱਜ ਦਾ ਸ਼ੋਅ ਇੱਥੇ ਖਤਮ ਕਰਿਆ। ਆਪਣੇ ਦੋਸਤ ranbir sandhu ਨਾਲ ਕਦੇ ਧੰਨਵਾਦ, ਸਤਿ ਸ਼੍ਰੀ ਅਕਾਲ।